ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਜੀ, ਜਿੱਦਾਂ ਕਿ ਜੈ ਪੀਰਾਂ ਦੀ ਸ਼ੀਲਡ ਉਡਾਈ ਸੀ ਪਿੰਡ ਸੁਲਤਾਨਵਿੰਡ, ਠੀਕ ਹੈ ਜੀ। ਲੱਭੀ ਵੀਰ ਦੀ ਛੱਤ ਦੀ ਝੰਡੀ ਦੀ ਵੀਡੀਓ ਲਾਈ ਸੀ ਆਪਾਂ, ਠੀਕ ਹੈ ਜੀ। ਤੇ ਅੱਜ ਦੱਸਦੇ ਆ ਤੁਹਾਨੂੰ ਫਸਟ, ਸੈਕਿੰਡ, ਥਰਡ ਪ੍ਰਾਈਜ਼ ਕਿਹਦੇ ਕਿਹਦੇ ਆਏ ਨੇ। ਜਿਨ੍ਹਾਂ ਜਿਨ੍ਹਾਂ ਦੇ ਵੀ ਆਏ ਨੇ, ਸਾਰਿਆਂ ਨਾਲ ਮੁਲਾਕਾਤ ਕਰਾਵਾਂਗੇ ਤੁਹਾਨੂੰ ਤੇ ਸਾਰਿਆਂ ਦੀ ਪਾਰਟੀ ਦੱਸਾਂਗੇ ਤੁਹਾਨੂੰ ਕਿਹੜੀ ਕਿਹੜੀ ਪਾਰਟੀ ਹੈ ਜੀ। ਠੀਕ ਹੈ ਵੀਰ ਜੀ, ਤੇ ਬਹੁਤ ਪਿਆਰ ਦਿੱਤਾ ਤੁਸੀਂ ਆਪਣੀ ਉਹ ਵੀਡੀਓ ਨੂੰ। ਆਸ ਕਰਦੇ ਹਾਂ ਇਹ ਵੀ ਵੀਡੀਓ ਨੂੰ ਪਿਆਰ ਦਿਓਗੇ ਤੁਸੀਂ ਬਹੁਤ। ਵੀਡੀਓ ਚੰਗੀ ਲੱਗਿਆ ਕਰੇ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰੇ ਭਰਾ। ਠੀਕ ਹੈ ਜੀ। ਆ ਲੋ ਜੀ, ਇਹ ਇਨਾਮ ਦਿੱਤੇ ਜਾਣੇ ਜੀ। ਠੀਕ ਹੈ ਜੀ। ਜੈ ਪੀਰਾਂ ਦੀ ਕਬੂਤਰਬਾਜ਼ੀ ਮੁਕਾਬਲਾ ਸੋਲਾਂ ਜੂਨ ਨੂੰ ਉਡਾਇਆ ਗਿਆ ਸੀ। ਠੀਕ ਹੈ ਜੀ। ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ ਬਹਾਦਰ ਕਬੂਤਰ ਦਾ, ਬਹਾਦਰ ਬੱਚੇ ਦਾ ਤੇ ਸਨਮਾਨ ਚਿੰਨ੍ਹ ਬਣਾਏ ਜੇ ਚਾਰ ਵੀਰ ਜੀ ਹੁਣਾਂ ਨੇ ਤੇ ਇੱਕ ਸ਼ੀਲਡ ਬਣਾਈ ਜੇ ਸਨਮਾਨ ਵਾਲੀ। ਠੀਕ ਹੈ ਜੀ। ਤੇ ਇਧਰ ਆਪਣੇ ਜੀਓ ਉਸਤਾਦ ਜੀ ਹੁਣੀ, ਨਾਲ ਆਪਣਾ ਨੋਨਾ ਵੀਰ, ਸੇਮਾ ਵੀਰ, ਠੀਕ ਹੈ ਜੀ। ਤੇ ਕਾਕੂ ਨਾਲ ਵੀਰ ਕਾਕੂ,
ਗੁਰਮੀਤ ਵੀਰ,
ਗੁਰਮੀਤ ਵੀਰ, ਸਾਰੇ ਵੀਰ ਸੁਲਤਾਨਵਿੰਡ ਤੋਂ ਹੀ ਜੇ।
ਤੇ ਆਪਣੇ ਗੋਲਡੀ ਭਾਜੀ ਆ ਰਹੇ ਆ।
ਹਾਂਜੀ ਹਾਂਜੀ, ਕਾਕੂ ਵੀਰ ਜੀ,
ਗੋਲਡੀ ਵੀਰ ਜੀ ਹੁਣੀ ਆ ਰਹੇ ਆ, ਉਹ ਆ- ਪਹੁੰਚਦੇ ਆ ਤੇ ਫਿਰ ਉਹ ਵੀ ਨਾਲ ਆਪਣੇ।
ਠੀਕ ਹੈ ਜੀ। ਹੋਰ ਜੀ ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ? ਠੀਕ ਠਾਕ ਜੀ? ਘਰ ਪਰਿਵਾਰ ਰਾਜੀ ਬਾਜੀ ਹੈ? ਹੋਰ ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ? ਬਹੁਤ ਸੋਹਣੀ ਸ਼ੀਲਡ ਉਡਾਈ ਹੈ ਜੀ ਤੁਸੀਂ ਜੋ ਕਿ ਸੁਲਤਾਨਵਿੰਡ ਤੋਂ। ਠੀਕ ਹੈ ਜੀ। ਤੇ ਜਿੱਦਾਂ ਕਿ ਇਨਾਮ ਦਿੱਤੇ ਜਾਣਗੇ ਹੋਰ ਥੋੜੇ ਸਮੇਂ ਨੂੰ ਤੇ ਆਪਾਂ ਵੀਡੀਓ ਲਾਵਾਂਗੇ, ਸਾਰੇ ਵੀਰਾਂ ਨਾਲ ਸ਼ੇਅਰ ਕਰਾਂਗੇ। ਤੇ ਆਓ ਲੈ ਚੱਲਦੇ ਹਾਂ ਇਨਾਮਾਂ ਤੇ ਤੁਹਾਨੂੰ ਜੀ।
ਮੈਂਬਰਾਂ ਸਾਰੇ ਆ ਗਏ ਆ ਜੀ ਤੇ ਆ ਸਾਡੇ ਨਾਲ ਇੱਧਰ, ਠੀਕ ਹੈ ਜੀ, ਜੀਓ ਉਸਤਾਦ ਜੀ ਹੋਣੀ।
ਲਓ ਜੀ ਸਾਰੇ ਵੀਰ, ਠੀਕ ਹੈ ਜੀ। ਜਿੱਦਾਂ ਕਿ ਕਮੇਟੀ ਮੈਂਬਰ ਸਾਰੇ ਇਹ ਜੀਓ ਉਸਤਾਦ ਜੀ ਹੋਣੀ।
ਆ ਸਾਧ ਗੜੀਆ। ਲਓ ਇਹ ਮੇਰਾ
ਹਾਂਜੀ ਕਾਕੂ ਵੀਰ ਜੀ, ਕਰੋ ਅਨਾਉਂਸ ਜੀ ਨਾਮ।
ਲੋ ਜੀ, ਆਪਣਾ ਬੱਚੇ ਦਾ ਜਿਹੜਾ ਪ੍ਰਾਈਜ਼ ਆ ਵੀਰ ਨੂੰ, ਨੀਮੇ ਵੀਰ ਦੀ ਬੱਚੇ ਦੀ ਪ੍ਰਵਾਜ਼ ਆਈ ਸੀ ਜੀ।
ਕਿੰਨੇ ਵਜੇ ਬੈਠਾ ਜੀ ਬੱਚਾ, ਜ਼ਾਹਿਰ ਕਰ ਦਿਓ।
ਬਾਜਵਾ ਗਰੁੱਪ ਤੋਂ, ਬਾਜਵਾ ਗਰੁੱਪ ਤੋਂ ਬੱਚੇ ਦੀ ਸਾਢੇ ਗਿਆਰਾਂ ਵਜੇ ਦੀ ਪ੍ਰਵਾਜ਼ ਆਈ ਹੈ।
ਬਾਜਵਾ ਗਰੁੱਪ ਤੋਂ। ਲੋ ਜੀ, ਸਾਢੇ ਗਿਆਰਾਂ ਵਜੇ ਬੱਚਾ ਬੈਠਾ ਵਾ ਜੀ, ਠੀਕ ਹੈ ਜੀ,
ਉਸਤਾਦ ਜੀ।
ਕਲਾਟੀ ਦਾ
ਕਲੀ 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 ਦਾ ਬੱਚਾ ਹੀ ਵੀਰ ਦਾ ਜੀ।
ਤਾੜੀਆਂ ਮਾਰ ਦਿਓ ਜੀ।
ਹਾਂ, ਇਹੀ ਮੈਂ ਸਵਾਲ ਕਰਨ ਲੱਗਾ ਸੀ, ਉਹ ਵੀਰ ਨੇ ਜਵਾਬ ਦੇ ਹੀ ਦਿੱਤਾ ਆਪਣੇ ਕਾਕੂ ਵੀਰ ਨੇ। ਠੀਕ ਹੈ ਜੀ।
ਤੇ ਲੋ ਜੀ, ਇਹ ਸਭ ਤੋਂ ਵੱਡੀ ਗੱਲ ਜੇ ਆਪਣੇ ਨੀਮੇ ਵੀਰ ਹੋਣਾ ਦਾ ਹੀ ਬਹਾਦਰ ਕਬੂਤਰ ਦਾ ਵੋਟ ਵੀ, ਹਾਂਜੀ, ਹੇਠ ਵੀ ਇਹਨਾਂ ਦੀ ਜੀ।
ਹੇਠ ਕਬੂਤਰ ਵੀ ਇਹਨਾਂ ਦਾ ਹੀ ਆ।
ਲੋ ਜੀ, ਹਿੱਟ ਕਬੂਤਰ ਵੀ
ਬਾਜਵਾ ਗਰੁੱਪ, ਬਾਜਵਾ ਗਰੁੱਪ।
ਬਾਜਵਾ ਗੈਸ ਗਰੁੱਪ ਵਾਲੇ, ਬਾਜਵਾ ਗਰੁੱਪ।
ਬਾਜਵਾ ਗਰੁੱਪ। ਠੀਕ ਹੈ ਜੀ।
ਹੇਠ ਕਬੂਤਰ ਤੇ ਹੇਠ ਬੇਬੀ ਪੀਜਨ, ਤਾੜੀਆਂ ਮਾਰ ਦਿਓ ਜੀ। ਬਾਜਵਾ ਗਰੁੱਪ ਦੇ ਹਿੱਸੇ ਆਇਆ ਵਾ, ਠੀਕ ਆ ਜੀ। ਤੇ ਇਸ ਤੋਂ ਬਾਅਦ ਹੁਣ ਤੀਸਰਾ ਇਨਾਮ ਕਿਹਨਾਂ ਦਾ ਜੀ?
ਤੀਸਰਾ ਇਨਾਮ ਵੀ ਬਾਜਵਾ ਗਰੁੱਪ ਦਾ ਜੀ।
ਬਾਜਵਾ ਗਰੁੱਪ ਦਾ ਹੀ ਆ, ਇਹ ਨਿੰਮੇ ਵੀਰ ਜੀ ਦਾ ਹੀ ਆ।
ਲੋ ਜੀ, ਤਿੰਨ ਸ਼ੀਲਡਾਂ ਆਈਆਂ ਜੇ ਨਿੰਮੇ ਵੀਰ ਨੂੰ।
ਜਿਹੜਾ ਵਾ।
ਤੇ ਉਹ ਵੀ ਜਿਹੜਾ ਆਪਣਾ ਬਾਜਵਾ ਗਰੁੱਪ ਦੇ ਹਿੱਸੇ ਆਇਆ ਵਾ, ਆਸ਼ੂ ਉਸਤਾਦ ਜੀ ਨਾਲ ਦੀ ਪਾਰਟੀ, ਠੀਕ ਹੈ ਜੀ, ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ। ਤੇ ਤੀਸਰਾ ਨਾਮ ਵੀ ਇਹਨਾਂ ਦੀ ਝੋਲੀ ਪਿਆ, ਹਿੱਟ ਬੱਚਾ, ਹਿੱਟ ਕਬੂਤਰ ਦੀ ਪਰਵਾਜ਼ ਤੇ ਤੀਸਰਾ ਨਾਮ, ਠੀਕ ਹੈ ਜੀ।
ਆ ਜਾਓ, ਲਿਆਓ ਜੀ, ਆ ਜਾਓ ਵੀਰ ਜੀ।
ਠੀਕ ਹੈ ਵੀਰ ਜੀ, ਜਿੱਦਾਂ ਕਿ ਤਿੰਨ ਨਾਮ ਆਏ ਜੇ ਆਪਣੇ ਨਿੰਮੇ ਵੀਰ ਦੇ ਬਾਜਵਾ ਗਰੁੱਪ ਤੋਂ, ਆਪਣੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ, ਆਸ਼ੂ ਉਸਤਾਦ ਜੀ ਸੁਲਤਾਨਵਿੰਡ ਤੋਂ, ਠੀਕ ਹੈ ਜੀ, ਆਸ਼ੂ ਉਸਤਾਦ ਜੀ ਸੁਲਤਾਨਵਿੰਡ ਤੋਂ, ਰਾਜਮੀਰ ਖਲੀਫਾ ਸੁਲਤਾਨਵਿੰਡ ਤੋਂ, ਮਲਕ ਸੁਫਿਆਨ ਵੀਰ ਜੀ ਆਪਣੇ ਲਾਹੌਰ ਤੋਂ, ਠੀਕ ਹੈ ਜੀ, ਆਪਣੇ ਬਲਵਿੰਦਰ ਉਸਤਾਦ ਜੀ ਮੁਲਾਜ਼ਮ ਸਾਹਿਬ, ਆਪਣੇ ਰੋਕੀ ਉਸਤਾਦ ਜੀ ਚੁੰਨੀਆਂ ਵਾਲੇ, ਮ- ਸਰਦਾਰ ਮਨਜੀਤ ਸਿੰਘ ਜੀ ਬਿੱਲਾ ਬੋਕਸਰ, ਆਪਣੇ ਉਸਤਾਦ ਸਾਹਿਬਾਨਾਂ
ਤਾੜੀਆਂ ਮਾਰ ਦਿਓ, ਤਾੜੀਆਂ, ਤਾੜੀਆਂ ਜੀ।
ਆਓ ਉਧਰ ਪਵਾ ਦਿਓ।
ਨੂੰ, ਸਾਰੇ ਉਸਤਾਦ ਸਾਹਿਬਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹਨਾਂ ਦੀ
ਪੂਰੇ ਬਾਜਵਾ ਗਰੁੱਪ ਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ।
ਠੀਕ ਹੈ ਜੀ, ਆਪਣੇ ਤਾਇਆ ਉਸਤਾਦ ਜੀ ਆਸ਼ੂ ਉਸਤਾਦ ਜੀ ਸੁਲਤਾਨਵਿੰਡ ਪਿੰਡ ਤੋਂ
ਬਿਲਕੁਲ ਜੀ, ਜਿੰਨੇ ਵੀ ਬਾਜਵਾ ਗਰੁੱਪ ਦੇ ਮੈਂਬਰਸ ਆ ਜੀ, ਸੀਨੀਅਰਸ, ਸਭ ਨੂੰ ਮੁਬਾਰਕਾਂ ਜੀ।
ਲੋ ਜੀ, ਇਹ ਆਪਣੇ ਜੀਓ ਉਸਤਾਦ ਹੋਣਾ ਲੋ, ਉਸਤਾਦ ਹੋਣਾ ਦਾ ਇੱਜ਼ਤ ਜੀ,
ਮਾਨ ਸਨਮਾਨ ਕੀਤਾ ਜਾ
ਮਾਨ ਸਨਮਾਨ
ਮਾਨ ਸਨਮਾਨ।
ਰਿਹਾ, ਤਾੜੀਆਂ ਜੀ, ਮਾਨ ਸਨਮਾਨ ਵਾਸਤੇ ਵੀ ਤਾੜੀਆਂ ਜੀ।
ਕੀਤਾ ਜਾ ਰਿਹਾ ਜੀ।
ਸਨੈਪ ਕਰਾ ਲਿਓ ਵੀਰ ਜੀ ਨਾਲ ਇੱਕ ਹੱਥ ਰੱਖ ਜੀ। ਉਸਤਾਦ ਜੀ ਸਾਹਮਣੇ ਇੱਧਰ
ਲੋ ਜੀ,
ਸਾਹਮਣੇ ਵੱਡੇ ਭਾਜੀ, ਕਾਕੂ ਭਾਜੀ ਸਾਹਮਣੇ, ਖਲੀਫਾ ਸਾਹਿਬ।
ਠੀਕ ਹੋ ਗਿਆ ਜੀ, ਓਕੇ ਹੋ ਗਿਆ।
ਲੋ ਜੀ, ਬੜਾ ਵਧੀਆ ਜਿਹੜਾ ਵਾ ਸ਼ੌਂਕ ਕਰਵਾਇਆ ਇਹ ਜੀ।
ਔਰ ਇੱਕ ਇਨਾਮ ਇਹਨਾਂ ਦਾ, ਇੱਧਰ ਸੁਣੋ, ਆਓ ਦੋਵੇਂ ਮੇਰੇ ਭਰਾ,
ਹਾਂਜੀ ਹਾਂਜੀ ਉਸਤਾਦ ਜੀ।
ਇੱਕ ਇਨਾਮ ਹਜ਼ਾਰ ਰੁਪਿਆ ਨਗਦ ਰਾਸ਼ੀ ਜਿਹੜੀ ਹੈਗੀ ਹੈ, ਠੀਕ ਹੈ ਜੀ, ਗੁਰਦਾਸਪੁਰ ਤੋਂ ਫੌਜੀ ਪਿਜਨ ਕਲੱਬ ਸਰਦਾਰ ਜਤਿੰਦਰ ਸਿੰਘ ਜੀ ਸੋਹਲ ਸਾਹਿਬ ਨੇ ਭੇਜੀ ਹੋਈ ਹੈ ਇਹਨਾਂ ਵਾਸਤੇ। ਪਿਛਲੀ ਵਾਰ ਵੀ ਉੱਨੀ ਤਰੀਕ ਨੂੰ ਜੇਠ ਦੇ ਪਹਿਲੇ ਐਤਵਾਰ ਜਿਹੜੇ ਵੀਰ ਦੀ ਹਿੱਟ ਵੱਜੀ ਸੀ, ਉਹਨਾਂ ਨੂੰ ਵੀ ਇਨਾਮ ਦਿੱਤਾ ਗਿਆ ਸੀ ਗਿਆਰਾਂ ਸੌ ਰੁਪਿਆ, ਤੇ ਆ ਇੱਕ ਹਜ਼ਾਰ ਰੁਪਿਆ ਰਾਸ਼ੀ ਜਿਹੜੀ ਹੈ ਪਾਰਟੀ ਉਸਤਾਦ ਜੀ ਸੀਨੀਅਰ ਮਾਨਯੋਗ ਮੋਇਨ ਨਵਾਜ਼ ਘੁੰਮਣ ਸਾਹਿਬ, ਠੀਕ ਹੈ, ਚੜ੍ਹਦਾ ਪੰਜਾਬ, ਤੇ ਜਿਹੜੀ ਉਹਨਾਂ ਨੇ ਆਹ ਨਗਦ ਰਾਸ਼ੀ ਭੇਜੀ ਹੈ ਇਹ ਵੀਰ ਨੂੰ,
ਤਾੜੀਆਂ ਮਾਰ ਦਿਓ ਜੀ ਉਹਨਾਂ ਵਾਸਤੇ ਵੀ ਜੀ।
ਬਹੁਤ ਜੀ ਬਹੁਤ ਬਹੁਤ ਜਿਹੜੇ
ਲੋ ਜੀ,
ਸਨੈਪ ਕਰਾ ਲਿਓ ਜੀ ਨਾਲ।
ਠੀਕ ਹੈ ਜੀ ਸਰਦਾਰ।
ਉਹਨਾਂ ਦਾ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਆ ਕਬੂਤਰ ਬਾਈ ਨੂੰ ਹੌਸਲਾ ਦੇ ਰਹੇ ਆ। ਬਾਹਰੋਂ ਬਹੁਤ ਸਪੋਰਟ ਜਿਹੜੀ
ਪ੍ਰਮੋਟ ਕਰਦੇ ਪਏ ਨੇ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਜਿੰਨੇ ਭਰਾ ਵੀ ਟੂਰਨਾਮੈਂਟ ਉਡਾਣਗੇ, ਉਹਦੇ ਵਿੱਚ ਕੀ ਹੈਗਾ, ਬਿਨਾਂ ਬਿਨਾਂ ਕਿਸੇ ਲਾਗ ਡਾਟ ਤੋਂ, ਜੋ ਸਾਡੀ ਖੁਆਇਸ਼ ਆ, ਬਿਨਾਂ ਲਾਗ ਡਾਟ ਤੋਂ ਹਰ ਇੱਕ ਤਰ੍ਹਾਂ ਦੇ ਇਨਾਮ ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ।
ਬਾਹਰੋਂ ਆ ਰਹੀ ਹੈ, ਨਗਦ ਰਾਸ਼ੀ ਬਹੁਤ ਵਧੀਆ ਜੀ। ਕੋਸ਼ਿਸ਼
ਉਸ ਤੋਂ ਅਲੱਗਾ ਪਹਿਲੇ ਜਾਂ ਬਾਅਦ ਚੋਂ ਕੁਛ ਨਹੀਂ ਕਿਹਾ ਜਾਏਗਾ। ਔਨ the spot ਮੌਕੇ ਤੇ ਜਿਹੜੇ ਵਿਨ ਹੋਣਗੇ, ਚਾਹੇ ਉਹ ਸਾਡੀ ਪਾਰਟੀ ਦਾ ਤੇ ਚਾਹੇ ਆ ਪਿਛਲੇ ਮਹੀਨੇ ਜੇਠ ਦੇ ਪਹਿਲੇ ਐਤਵਾਰ ਬਾਹਰ ਦੀ ਪਾਰਟੀ ਦਾ ਬੰਦਾ ਸੀ, ਜਿਹੜਾ ਬੰਦਾ ਵਿਨ ਹੋਇਆ ਉਸ ਬੰਦੇ ਨੂੰ ਇਨਾਮ ਮਿਲਿਆ, ਠੀਕ ਹੈ ਜੀ, ਇਨਾਮ ਦਿੱਤਾ ਗਿਆ।
ਬਿਲਕੁਲ ਜੀ, ਬਿਲਕੁਲ ਜੀ, ਜਿਹੜਾ ਵਿਨ ਹੋਏਗਾ।
ਤੇ ਇਹ ਜਿਹੜੇ ਆਪਣਾ ਉਸਤਾਦ ਸਾਡੇ ਮਾਨਯੋਗ ਸਤਿਕਾਰਯੋਗ ਸੀਨੀਅਰ ਸਰਦਾਰ ਜੀ, ਯਾਦ ਨਾਲ ਸੁਣ ਲਓ ਕਿ ਉਸਤਾਦ ਨੇ, ਬੜੇ ਵੱਡੇ ਸੀਨੀਅਰ ਉਸਤਾਦ ਨੇ ਮੋਇਨ ਨਵਾਜ਼ ਘੁੰਮਣ ਸਾਹਿਬ, ਉਹਨਾਂ ਦੀ ਪਾਰਟੀ ਜਤਿੰਦਰ ਸਿੰਘ ਸੋਹਲ ਸਾਹਿਬ ਵੱਲੋਂ, ਠੀਕ ਹੈ ਜੀ, ਇਨਾਮ ਭੇਜਿਆ ਗਿਆ। ਉਦੋਂ ਵੀ ਭੇਜਿਆ ਗਿਆ ਸੀ ਤੇ ਉਹਨਾਂ ਨੂੰ ਦਿੱਤਾ ਗਿਆ, ਅੱਜ ਵੀ ਭੇਜਿਆ ਗਿਆ ਤੇ ਇਸ ਬੱਚੇ ਨੂੰ ਦਿੱਤਾ ਗਿਆ। ਔਰ ਇਹਦੀ ਜਗ੍ਹਾ ਅਗਰ ਕਿਸੇ ਹੋਰ ਦਾ ਵੀ ਇਨਾਮ ਹੁੰਦਾ ਤਾਂ ਉਹਨਾਂ ਨੂੰ ਵੀ ਮਿਲਿਆ।
ਠੀਕ ਹੈ ਜੀ,
ਬਹੁਤ ਬਹੁਤ ਮੁਬਾਰਕਾਂ
ਬਹੁਤ ਵਧੀਆ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ
ਮੈਂਬਰਸ ਆ ਸਾਰਿਆਂ ਵੱਲੋਂ ਮੁਬਾਰਕਾਂ ਜੀ।
ਲੋ ਜੀ ਕਾਕੂ ਵੀਰ ਜੀ, ਕਰੋ ਅਨਾਉਂਸ ਜੀ।
ਇਹ ਮੇਰੇ ਭਰਾਵਾਂ ਨੂੰ ਇੱਧਰ ਦੇਖੋ, ਆਪ ਇੱਧਰ ਭਰਾ, ਇੱਧਰ ਆਓ।
ਆਹ ਤਸਵੀਰ ਕਰਾ ਲਿਓ ਜੀ, ਇੱਧਰ ਤਸਵੀਰ ਕਰਾ ਲਓ ਜੀ ਉਸਤਾਦ ਜੀ ਨਾਲ। ਆਓ ਜੀ, ਆਓ ਨਾਲ ਸਾਰੇ ਜੀ। ਉਸਤਾਦ ਜੀ ਸਾਹਮਣੇ, ਉਸਤਾਦ ਜੀ ਇੱਧਰ।
ਇਹ ਮੇਰੇ ਭਰਾਵਾਂ ਨੂੰ ਬੜੀ ਸ਼ਾਬਾਸ਼ ਆ, ਉਸਤਾਦ ਜੀਓ ਜੀ ਨੂੰ ਤੇ ਮੇਰਾ ਛੋਟਾ ਵੀਰ ਆਪਣਾ, ਚਾਹੇ ਆ ਸ਼ਾਗਿਰਦੀ ਦੇ ਅਹੁਦੇ ਤੇ ਹੈਗੇ ਨੇ, ਪਰ ਇਹ ਮੇਰਾ ਛੋਟਾ ਵੀਰ ਇੱਕ ਬਹੁਤ ਹੀ ਸਮਝਦਾਰ ਤੇ ਇੱਕ ਲੈਜੈਂਡ ਪਲੇਅਰ ਆ, ਜਿਹਦਾ ਨਾਮ ਆ ਤਰਸੇਮ ਸਿੰਘ ਸੇਮਾ ਨੋਨਾ ਇਹਨੂੰ ਆਪਾਂ ਕਹਿੰਦੇ ਆ।
ਬਿਲਕੁਲ ਜੀ, ਸ਼ੌਂਕ ਨੂੰ ਉੱਪਰ ਖੜ ਰਹੇ ਉਸਤਾਦ ਜੀ।
ਤੇ ਇਸ ਵੀਰ ਨੇ ਬੜਾ ਹੀ ਮਿਹਨਤ ਕਰਕੇ ਤੇ ਉਸਤਾਦ ਜੀ ਦਾ ਸਾਥ ਲੈ ਕੇ, ਇਹ ਮੇਰਾ ਵੀਰ ਉਸਤਾਦ ਜੀਓ ਜੀ, ਠੀਕ ਹੈ ਜੀ, ਇਹਨਾਂ ਕੋਲ ਵੀ ਬੜੀ ਵੱਡੀ ਪੱਗ ਹੈਗੀ ਏ, ਕੋਈ ਛੋਟੀ ਮੋਟੀ ਪੱਗ ਨਹੀਂ ਇਹਨਾਂ ਕੋਲ, ਬੜੀ ਸੋਲਿਡ ਪਾਰਟੀ ਦੀ ਪੱਗ ਆ।
ਹੂੰ ਬਿਲਕੁਲ ਜੀ, ਬਿਲਕੁਲ।
ਸਵਰਗਵਾਸੀ ਕਾਲਾ ਕਰਾਸ਼ੂ ਦੇ ਨਾਂ ਤੋਂ ਜਿਹੜੇ ਮਸ਼ਹੂਰ ਸੀ ਨਾ ਕਾਲਾ ਜੀ, ਉਹਨਾਂ ਦੀ ਪਾਰਟੀ, ਉਹਨਾਂ ਦੀ ਪੱਗ ਆ ਇਹਨਾਂ ਕੋਲ, ਠੀਕ ਹੈ ਨਾ ਜੀ।
ਉਹਨਾਂ ਦੀ ਸਾਰੀ ਜਾ ਰਹੀ ਆ ਜੀ ਪਾਰਟੀ ਅੱਗੇ ਜੀ
ਤੇ ਇਹਨਾਂ ਦੋਵਾਂ ਵੀਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ।
ਸਾਡੇ ਵੱਲੋਂ। ਬਿਲਕੁਲ ਜੀ। ਜੀਓ ਉਸਤਾਦ ਜੀ, ਤੁਹਾਨੂੰ ਵੀ ਬੜਾ ਬੜਾ ਐਪਰੀਸ਼ੀਏਟ, ਤੁਸੀਂ ਸ਼ੌਂਕ ਕਰਾਇਆ ਜੀ। ਠੀਕ ਹੈ ਜੀ, ਤਾੜੀਆਂ ਮਾਰ ਦਿਓ ਜੀਓ ਉਸਤਾਦ ਜੀ ਨਾਲ ਨਾਂ ਤੇ ਜੀ।
ਲੋ ਜੀ,
ਲੋ ਜੀ,
ਹਾਂਜੀ ਜੀ, ਸੈਕਿੰਡ ਪ੍ਰਾਈਜ਼ ਵਾਲੇ ਆ ਜਾਓ।
ਸੈਕਿੰਡ ਪ੍ਰਾਈਜ਼, ਸੈਕਿੰਡ ਪ੍ਰਾਈਜ਼ ਆਪਣਾ ਵੀਰ ਅਨਮੋਲ,
ਸੈਕਿੰਡ ਪ੍ਰਾਈਜ਼ ਕਾਕੂ ਵੀਰ ਜੀ ਕਰੋ ਅਨਾਉਂਸ ਜੀ।
ਜੀਓ।
ਅਨਮੋਲ ਵੀਰ ਜੀ ਆਪਣੇ ਫੈਕਟਰੀ ਵਾਲੇ ਵੀਰ ਹੋਣੀ ਵੱਜਦੇ ਜੇ, ਮੇਰ ਮੇਰ ਦੀ ਫੈਕਟਰੀ।
ਆ ਠੀਕ ਠੀਕ ਹੈ ਜੀ, ਜਿਨ੍ਹਾਂ ਦੀਆਂ ਰਿਕਾਰਡਿੰਗਾਂ ਆਪਾਂ ਪਾਈਆਂ ਸੀ ਫੈਕਟਰੀ ਵਾਲੇ।
ਹਾਂਜੀ, ਮੇਰ ਦੀ ਫੈਕਟਰੀ ਵਾਲੇ ਅਨਮੋਲ ਵੀਰ ਜੀ, ਪਾਰਟੀ ਆਪਣਾ ਉਸਤਾਦ ਲੇਜੈਂਡ ਉਸਤਾਦ ਪੱਪੂ ਪੰਜ ਪੀਰ ਵਾਲੇ ਜੀ ਤੇ ਸ਼ਮਸ਼ੇਰ ਵੀਰ ਜੀ ਹੁਣੀ ਆਏ ਆ। ਤੇ ਲੋ ਜੀ ਸ਼ਿਲਡ ਤੇ
ਇਹਨਾਂ ਨੂੰ ਸੈਕਿੰਡ ਨਾਮ ਦੇ ਨਾਲ ਸ਼ੀਲਡ ਜੀ, ਤੇ ਇਹਨਾਂ ਵਾਸਤੇ ਵੀ ਤਾੜੀਆਂ ਮਾਰ ਦਿਓ ਜੀ ਵੀਰ ਜੀ ਨਾਲ ਵਾਸਤੇ।
ਲਓ ਜੀ,
ਸੈਕਿੰਡ ਪੋਜੀਸ਼ਨ ਆਈ ਇਹਨਾਂ ਦੀ।
ਇਹ ਸੈਕਿੰਡ ਨਾਮ
ਸਨੈਪ ਕਰਾ ਲਿਓ ਭਾਈ, ਸਾਹਮਣੇ ਇੱਧਰ ਹੋ ਗਏ ਕਾਕੂ ਭਾਈ ਸਾਹਮਣੇ ਜੀ ਸਨੈਪ। ਆਸ਼ੂ ਉਸਤਾਦ ਜੀ, ਤੁਸੀਂ ਵੀ ਆਇਓ ਨਾਲ।
ਕਿੱਥੇ ਖਿੱਚ ਲਈ?
ਹਾਂਜੀ ਹਾਂਜੀ, ਓਕੇ
ਜੀ
ਲੋ ਜੀ,
ਹੋ ਗਿਆ ਜੀ।
ਉਸਤਾਦ ਜੀ, ਨਾਲ ਆਓ ਤੁਸੀਂ।
ਉਸਤਾਦ ਜੀ,
ਆਪਣਾ ਜੀਓ ਉਸਤਾਦ ਹੋਣਾ ਲੋ
ਇਹ ਜੀਓ ਉਸਤਾਦ ਜੀ ਬਣਾ ਲਓ, ਠੀਕ ਹੈ ਜੀ।
ਇਹ ਜੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ
ਆਪਣੇ
ਇਹ ਆਪਣਾ ਸੰਨੀ ਵੀਰ ਨਾਗਾ ਤੋਂ,
ਰਿਹਾ ਵਾ ਜੀ। ਸੰਨੀ ਉਸਤਾਦ ਜੀ ਹੋਣੀ ਆ ਜੀ ਨਾਗਾ ਪਿੰਡ ਤੋਂ।
ਸੰਨੀ ਉਸਤਾਦ ਜੀ ਹੁਣੀ, ਠੀਕ ਹੈ ਜੀ।
ਪਿੰਡ ਤੋਂ ਮਾਨ ਸਨਮਾਨ ਕਰਦੇ ਹੋਏ ਆਪਣਾ ਸ਼ਮਸ਼ੇਰ ਵੀਰ ਜੀ ਹੋਣਾ ਦੇ।
ਬਿਲਕੁਲ ਜੀ, ਮਾਂ ਤਾੜੀਆਂ ਮਾਰ ਦਿਓ ਜੀ ਇਹਨਾਂ ਦੇ ਵੀ। ਮਾਨ ਸਨਮਾਨ ਬੜਾ ਜ਼ਰੂਰੀ ਆ ਜੀ, ਇਹਦੇ ਨਾਲ ਹੌਸਲਾ ਵਧਾਈ ਹੁੰਦੀ ਆ। ਸਨੈਪ ਕਰਾ ਲਿਓ ਮੇਰੇ ਭਰਾ ਜੀ। ਜੀ ਉਸਤਾਦ ਜੀ, ਜੀ ਉਸਤਾਦ ਜੀ, ਤੁਸੀਂ ਵੀ ਨਾਲ ਖੜੋ ਨਾ ਉੱਧਰ ਇੱਕ ਮਿੰਟ। ਉਹ ਕੋਈ ਨਹੀਂ, ਨਾਲ ਤੁਹਾਡੀ ਵੀ ਲਾਜ਼ਮੀ ਆ ਨਾ, ਯਾਦਾਂ ਚੜ੍ਹਦੀਆਂ ਪੱਕੀਆਂ ਸੀ।
ਲੋ ਜੀ,
ਲੋ ਜੀ, ਸਭ ਦੀ ਹਾਜ਼ਰੀ ਵਿੱਚ ਜੀਰੋ ਉਸਤਾਦ ਜੀ ਹੋਣੀ, ਠੀਕ ਹੈ ਜੀ, ਸੰਨੀ ਉਸਤਾਦ ਜੀ ਹੋਣੀ ਆ, ਸ਼ਮਸ਼ੇਰ ਵੀਰ ਜੀ ਹੋਣੀ ਜਿਨ੍ਹਾਂ ਦਾ ਸੈਕਿੰਡ ਪ੍ਰਾਈਜ਼ ਆਇਆ ਵਾ, ਸੋ ਨਾਲ ਸਾਡੇ ਡਿਪਟੀ ਵੀਰ ਜੀ ਹੋਣੀ ਆ, ਠੀਕ ਹੈ ਜੀ। ਸਭ ਦੀ ਮੌਜੂਦਗੀ ਦੇ ਵਿੱਚ ਸੈਕਿੰਡ ਪ੍ਰਾਈਜ਼ ਇਹਨਾਂ ਨੂੰ ਆਇਆ ਵਾ। ਇਹਨਾਂ ਦੀ ਸਾਰੀ ਪਾਰਟੀ ਨੂੰ ਕਵਰ ਬਾੜ ਪਿਜਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਕਾਕੂ ਵੀਰ ਜੀ ਕਰੋ ਫਸਟ ਪ੍ਰਾਈਜ਼ ਅਨਾਉਂਸ।
ਇਹ ਆਪਣੇ ਹੁਣ ਫਸਟ ਪ੍ਰਾਈਜ਼ ਆਪਣੇ ਵਿੱਕੀ ਭਾਜੀ ਜਾਲ ਵਾਲੇ,
ਆਇਓ ਜੀ, ਆਇਓ, ਫਸਟ ਪ੍ਰਾਈਜ਼ ਵਾਲੇ ਆਇਓ।
ਵਿੱਕੀ ਭਾਜੀ ਜਾਲ ਵਾਲੇ, ਚੀਮਾ ਗਰੁੱਪ ਉਸਤਾਦ ਹੋਣੀ।
ਲੋ ਜੀ,
ਇੱਕ ਮਿੰਟ ਆਰਾਮ ਨਾਲ, ਨਾਰਮਲ ਨਾਰਮਲ ਸੰਨੀ ਭਾਜੀ, ਸਾਰੇ ਤਰ੍ਹਾਂ। ਇੱਕ ਮਿੰਟ ਰੁਕ ਜਾਓ, ਨਾਰਮਲ।
ਆ ਸਨੈਪ ਕਰ ਦੋ, ਸਨੈਪ ਕਰ ਦੋ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਆਇਆ ਉਹ ਕਿੱਧਰ ਗਏ ਆ ਉਸਤਾਦ ਜੀ? ਆਓ ਜੀ ਇੱਧਰ।
ਹਾਂਜੀ, ਉਹ ਵੀਰ ਜੀ ਚੁੱਪ ਰਹੋ ਦੋ ਮਿੰਟ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਏਦਾਂ ਹੀ ਉਸਤਾਦ ਜੀ ਨਾਲ ਕੀਤਾ। ਠੀਕ ਹੈ ਜੀ, ਠੀਕ ਹੈ। ਹਾਂਜੀ ਜੀ, ਲਓ ਜੀ, ਜਿਹੜੇ ਇਸ ਕੱਪ ਦੇ ਵਿੱਚ
ਜਿਨ੍ਹਾਂ ਦਾ ਫਸਟ ਇਨਾਮ ਆਇਆ ਜੇ, ਠੀਕ ਹੈ ਜੀ, ਜਿਹੜਾ ਪੂਰਾ ਮੇਲਾ ਲੁੱਟਿਆ ਵਾ ਹਾੜ ਦਾ ਏ ਪਹਿਲੇ ਐਤਵਾਰ ਦਾ, ਵਿੱਕੀ ਵੀਰ ਆਪਣਾ ਜਾਲ ਵਾਲਾ ਤੇ ਪਾਰਟੀ ਚੀਮੇ ਉਸਤਾਦ ਜੀ ਉਹਨਾਂ ਦੀ।
ਇਨਾਮ ਆ, ਮੇਲਾ ਲੁੱਟਿਆ ਵਾ, ਤਾੜੀਆਂ ਮਾਰ ਦਿਓ ਜੀ।
ਠੀਕ ਹੈ ਜੀ, ਸਰਦਾਰ ਕਰਤਾਰ ਸਿੰਘ ਜੀ ਚੀਮਾ ਸਾਹਿਬ,
ਠੀਕ ਹੈ ਜੀ, ਆਓ ਜੀ, ਇੱਕ ਮਿੰਟ। ਲਓ ਜੀ, ਇਹ ਫਸਟ ਪ੍ਰਾਈਜ਼ ਜਿਹੜਾ ਹੈਗਾ ਜੀ ਸਾਡੇ ਵਿੱਕੀ ਵੀਰ ਜੀ ਹੁਣੀ ਤੇ ਨਾਲ ਸਾਡੇ ਇਹਨਾਂ ਦੇ ਜਿਹੜੇ ਉਸਤਾਦ ਜੀ ਆ ਕੁਲਵੰਤ ਸਿੰਘ ਚੀਮਾ ਉਸਤਾਦ ਜੀ ਹੁਣੀ,
ਕੁਲਵੰਤ ਸਿੰਘ ਜੀ ਚੀਮਾ, ਸੋਰੀ ਕੁਲਵੰਤ ਸਿੰਘ ਚੀਮਾ ਸਾਹਿਬ।
ਖੁਸ਼ ਵੀ ਖੋਲੋ ਇਹ
ਇਹਨਾਂ ਦਾ ਖੁਸ਼ ਵੀਰ ਹੁਣਾਂ ਵੱਲੋਂ ਤੇ ਜੀਓ ਉਸਤਾਦ ਜੀ ਹੁਣਾਂ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਵਾ। ਸਾ ਤਾੜੀਆਂ ਮਾਰ ਦਿਓ ਜੀ, ਮਾਨ ਸਨਮਾਨ ਕੀਤਾ ਜਾ ਰਿਹਾ।
ਲੋ ਜੀ, ਆ ਮਾਨ ਸਨਮਾਨ।
ਬਾਕੀ ਵਿੱਕੀ ਵੀਰ ਜੀ, ਤੁਹਾਨੂੰ ਤੁਹਾਡੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ
ਬਹੁਤ ਬਹੁਤ ਮੁਬਾਰਕਾਂ ਜੀ।
ਆ ਤਾਜੀ ਆ ਲੋ ਜੀ, ਜਿਹੜੀ ਨਗਦ ਰਾਸ਼ੀ ਫਸਟ ਪ੍ਰਾਈਜ਼ ਵਾਲਿਆਂ ਨੂੰ ਜੀ।
ਜੀ ਕਵਰ ਬਾੜ ਪੀਜਨਸ ਵੱਲੋਂ। ਠੀਕ ਹੈ ਜੀ, ਬਹੁਤ ਵਧੀਆ ਤੁਸੀਂ ਸ਼ੌਂਕ ਆ ਜਿਹੜਾ ਵਾ ਕਰਕੇ ਵਿਖਾਇਆ ਵਾ।
ਆ ਲੋ ਜੀ।
ਸਨੈਪ ਕਰਾ ਲਿਓ ਜੀ ਸਾਹਮਣੇ।
ਹਾਂਜੀ ਵੀਰ ਜੀ, ਆਪਣਾ ਵੀਰ ਇੱਕ ਸ਼ੇਰ ਬੋਲੇਗਾ। ਹਾਂਜੀ ਠੀਕ ਹੈ ਜੀ, ਆਓ ਵੀਰ ਜੀ, ਤੇ ਸਾਰੇ ਜਣੇ ਸੁਣਿਓ, ਸਾਰੇ ਜਣੇ ਵੀਰ ਦਾ ਸ਼ੇਰ ਸੁਣਿਓ।
ਬਿਲਕੁਲ ਜੀ, ਬਿਲਕੁਲ। ਆਓ ਆਓ ਵੱਡੇ ਭਾਈ ਆਓ, ਭਰਾ ਨੂੰ ਅਸੀਂ ਪ੍ਰਮੋਟ ਕਰਾਂਗੇ ਜੀ। ਕੋਚ ਕਰੀਏ ਇਹ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ,
ਕਿ ਮਾੜਾ ਟਾਈਮ ਦੇਖ ਕੇ ਨਹੀਂ ਛੱਡਣਾ ਚਾਹੀਦਾ, ਸਭ ਨਾਲ ਖੜਨਾ ਪੈਂਦਾ ਆ। ਕਿ ਸ਼ੀਲਡਾਂ ਜਿੱਤਣੀਆਂ ਸੌਖੀਆਂ ਨਹੀਂ ਜਨਾਬ, ਮੁਕੱਦਰਾਂ ਨਾਲ ਲੜਨਾ ਪੈਂਦਾ।
ਆ ਤਾੜੀਆਂ
ਵੈਰੀ ਗੁੱਡ, ਵੈਰੀ ਗੁੱਡ।
ਹੋਰ ਹੋਰ ਇੱਕ ਮਿੰਟ, ਇੱਕ ਇੱਕ ਹੋਰ, ਇੱਕ ਹੋਰ, ਨਹੀਂ ਨਹੀਂ, ਇੱਕ ਹੋਰ, ਇੱਕ ਹੋਰ, ਇੱਕ ਹੋਰ, ਇੱਕ ਹੋਰ।
ਇੱਕ ਹੋਰ ਨਹੀਂ, ਇੱਕ ਹੋਰ ਵੀਰ ਜੀ, ਇੱਕ ਹੋਰ।
ਇਸ ਚੀਜ਼ ਤੇ ਹੋ ਜੇ ਵੀ ਹਾਰ ਜਿੱਤ ਮੈਟਰ ਨਹੀਂ ਕਰਦੀ, ਖੇਡਣਾ ਮੈਟਰ ਕਰਦਾ। ਜੇ ਇਹਦੇ ਉੱਤੇ ਕੋਈ ਹੈਗਾ ਸ਼ੇਰ ਤੇ ਜ਼ਰੂਰ।
ਸੋ ਯਾਰ ਸੋਚਣਾ।
ਟੂਰਨਾਮੈਂਟ ਉੱਡਿਆ ਵਾ। ਜੀਓ ਜੀ ਤੇ ਜੀਓ ਦੀ ਟੀਮ ਨੂੰ ਜ਼ਿਆਦਾ ਧੰਨਵਾਦ ਔਰ ਬੜੇ ਅੱਛੇ ਸੋਹਣੇ ਤਰੀਕੇ ਤੋਂ ਮੈਂ ਅਗਲੇ ਵੀ ਇਹਨਾਂ ਨੂੰ ਮੈਸੇਜ ਦੇਣਾ ਵਾ ਕਿ ਜਿੰਨੇ ਵੀ ਜਾਣੇ ਤੁਸੀਂ ਸ਼ੀਲਡਾਂ ਉਡਾਉਂਦੇ ਜੇ, ਬੜੀਆਂ ਸੋਹਣੀਆਂ ਉਡਾਉਂਦੇ ਜੇ ਔਰ ਪਿਆਰ ਨਾਲ ਇਸੇ ਤਰ੍ਹਾਂ ਨਾਲ ਸਾਰਿਆਂ ਉਸਤਾਦਾਂ ਦਾ, ਆਏ ਹੋਏ ਸੱਜਣਾ ਦਾ ਮਾਣ ਤਾਣ ਕਰਿਆ ਕਰੋ।
ਇੱਥੇ ਆਓ, ਇੱਥੇ ਆਓ ਚਾਚਾ, ਕਿਹੜੀਆਂ ਗੱਲਾਂ।
ਆਪਣੇ ਮਨ ਸਾਰਾ ਕਮਾਲ ਸੋਹਣੇ ਰੱਬ ਦਾ ਵਾ ਔਰ ਤੁਹਾਨੂੰ ਰੱਬ ਨੇ ਹਿੰਮਤ ਦਿੱਤੀ ਆ ਤੇ ਤੁਸੀਂ ਇਦਾਂ ਦੇ ਜਿਹੜੇ ਸ਼ੌਂਕ ਕਰਾਉਂਦੇ ਰਿਹਾ ਕਰੋ ਤਾਂ ਕਿ ਲੋਕਾਂ ਦਾ ਉਤਸ਼ਾਹ ਤੇ ਲੋਕ
ਇਹਦੇ ਉੱਤੇ ਤਾੜੀਆਂ ਜੀ ਜੀਓ ਉਸਤਾਦ ਜੀ ਨਾਲ ਵਾਸਤੇ। ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਸ਼ੌਕ ਕਰਾਇਆ ਜੀ ਸਭ ਦਾ। ਠੀਕ ਆ,
ਤੋਂ ਜ਼ਿਆਦਾ ਮੈਂ ਮਿਹਨਤ ਮੇਰਾ ਵਿੱਕੀ ਮੁੰਡਾ ਜਿਹੜਾ ਹਰ ਸਾਲ ਮੇਰਾ ਖਲੀਫਾ ਔਰ ਮੇਰਾ ਪੁੱਤਰ ਵੀ ਆ ਔਰ ਹਰ ਸਾਲ ਬੜੇ ਸ਼ੌਂਕ ਵਧੀਆ ਕਰਦਾ।
ਬਿਲਕੁਲ ਜੀ, ਬਿਲਕੁਲ
ਉਸ ਤੋਂ ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਸਾਲ ਵੀ, ਐਤਕੀ ਵੀ ਪੂਰੇ ਸੁਲਤਾਨ ਪਿੰਡ ਦੇ ਵਿੱਚ ਉਹ ਚੈਂਪੀਅਨ ਹੋਇਆ ਵਾ ਔਰ ਜਿਨ੍ਹਾਂ ਨੇ ਚੈਂਪੀਅਨ ਕਰਾਇਆ ਮੈਂ ਉਹਨਾਂ ਨੂੰ ਧੰਨਵਾਦ ਕਹਿੰਦਾ ਵਾ।
ਬਿਲਕੁਲ ਜੀ। ਤੇ ਵਿਸ਼ਾਲ ਉਸਤਾਦ ਜੀ ਹੁਣੀ ਆਰ ਐਸ ਟਾਵਰ ਗਰੁੱਪ, ਉਹ ਸਾਡੇ ਜੇ ਮੌਜੂਦ ਨਹੀਂ ਗੇ, ਪਰ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਜਿਹੜੇ ਜਿਹੜੇ ਮੁੰਡਿਆਂ ਨੇ, ਹਾਂ, ਉਹਨਾਂ ਦਾ ਵੀ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ। ਉਹ ਵੀ ਮੇਰਾ ਪੁੱਤਰ ਆ, ਛੋਟਾ ਭਰਾ ਵਾ, ਮੈਂ ਕਦੀ ਵੀ ਕਿਸੇ ਨੂੰ ਚਿੱਤ ਨਹੀਂ ਸਮਝਿਆ। ਉਹਨਾਂ ਦੀ ਵੀ ਬੜੀ ਮਿਹਨਤ ਆ ਔਰ ਇਹ ਮੇਰੇ ਸੁਲਤਾਨ ਪਿੰਡ ਦੇ ਕੋਠਿਆਂ ਤੇ ਸ਼ੌਂਕ ਕਰਦਾ ਵਾ ਔਰ ਮੇਰੇ ਮੁੰਡਿਆਂ ਨੂੰ ਕਰਾਉਂਦਾ ਵਾ, ਉਹਨਾਂ ਦਾ ਵੀ ਧੰਨਵਾਦ ਔਰ ਤੁਹਾਡੇ ਚੈਨਲ ਦਾ ਵੀ ਸਰਦਾਰ ਜੀ ਧੰਨਵਾਦ।
ਬਿਲਕੁਲ ਜੀ। ਤਾੜੀਆਂ।
ਪਰ
ਤਾੜੀਆਂ।
ਇਹ ਆ ਜੀ ਚੈਂਪੀਅਨ ਬਣਨ ਦੀ ਖੁਸ਼ੀ, ਠੀਕ ਹੈ ਜੀ। ਤੇ ਸਾਡੇ ਵੱਲੋਂ J D S P B zero two ਤੇ ਕਵਰ ਬਾਠ ਦੋਵੇਂ ਭਰਾ ਅਸੀਂ ਅੱਜ ਜਿਹੜੇ ਆ ਇੱਥੇ ਕਰਨ ਆਏ ਹਾਂ ਆ ਜਿਹੜਾ ਵੀ ਪ੍ਰੋਗਰਾਮ ਸੀ, ਠੀਕ ਹੈ ਜੀ, ਅਟੈਂਡ ਨਾਲ ਅਸੀਂ ਸਾਰੀ ਸ਼ੂਟ ਕੀਤੀ ਆ ਤੇ ਜਸਦੀਪ ਭਾਈ ਉਹਨਾਂ ਦੀ ਹਾਜ਼ਰੀ
ਆ ਗਿਆ, ਆ ਗਿਆ, ਆ ਗਿਆ, ਚਲੋ।
ਆ ਲਓ ਜੀ, ਇਹ ਆਪਣਾ ਕਵਰ ਬਾਠ ਵੀਰ, ਠੀਕ ਹੈ ਜੀ।
ਦੇ ਵਿੱਚ, ਠੀਕ ਹੈ ਜਨਾਬ।
ਇਹਦੇ ਨਾਲ ਜਿੱਦਾਂ ਕਿ ਮੈਂ ਵੀਰ ਦੇ ਵੀ ਚੈਨਲ ਤੇ ਕਿਹਾ,
ਤੇ ਜਰੂਰ ਜੀ, ਜਿੰਨੇ ਮੇਰੇ ਸਬਸਕ੍ਰਾਈਬਰ ਭਰਾ ਵਾ, ਸਾਰਿਆਂ ਨੂੰ ਬੇਨਤੀ ਆ ਭਾਈ, ਜਸਦੀਪ ਭਾਈ ਉਹਨਾਂ ਦਾ ਚੈਨਲ ਜਿਹੜਾ ਸਬਸਕ੍ਰਾਈਬ ਕਰਿਓ। ਜਿਹੜੀ ਵੀਡੀਓ ਮੇਰੇ ਚੈਨਲ ਤੇ ਨਹੀਂ ਮਿਲੇਗੀ, ਉਹ ਤੁਹਾਨੂੰ J D S P B zero two ਤੇ ਮਿਲ ਜੇਗੀ, ਠੀਕ ਹੈ ਜੀ। ਤੇ ਜਿਹੜੀ ਇਹਨਾਂ ਦੇ ਚੈਨਲ ਤੇ ਨਹੀਂ ਮਿਲੇਗੀ, ਉਹ ਸਾਡੇ ਚੈਨਲ ਤੇ ਮਿਲ ਜੇਗੀ। ਤੇ ਇੱਕ ਦੂਜੇ ਦਾ ਸਾਥ ਹੈ ਜੀ ਸਾਨੂੰ ਪੂਰਾ, ਤੇ ਤਹਿ ਦਿਲੋਂ ਧੰਨਵਾਦ ਆ ਜਸਦੀਪ ਭਾਈ ਉਹਨਾਂ ਦਾ।
ਬਿਲਕੁਲ ਜੀ ਬਿਲਕੁਲ, ਜਿੱਦਾਂ ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਜੀ।
ਅਸੀਂ ਕਰਦੇ ਆ ਕਿ ਸ਼ੌਂਕ ਦਾ ਜਿਹੜਾ ਉਪਰਾਲਾ ਵਾ ਸਾਰਿਆਂ ਤੱਕ ਪਹੁੰਚਾ ਰਹੇ ਆ। ਤੇ ਜਿਹੜਾ WhatsApp group ਬਣਾਇਆ ਸੀ, ਉਹਦੇ ਵਿੱਚ ਵੀ ਅਸੀਂ ਬਿਜੀ ਚੱਲ ਰਹੇ ਹਾਂ, ਮੁਨਸਬੀ ਤੇ ਗਏ ਹਾਂ ਤੇ ਸਾਰਾ ਸ਼ੌਂਕ ਜਸਦੀਪ ਭਾਈ ਉਹਨਾਂ ਨੇ ਕਰਾਇਆ ਉਦਣ। ਉਹਦੇ ਵਾਸਤੇ ਜਸਦੀਪ ਭਾਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ।
ਭਾਈ ਤੁਹਾਡਾ ਵੀ ਧੰਨਵਾਦ ਜੀ, ਇਹ ਭਰਾ ਜੇ ਤੁਸੀਂ, ਇਹ ਸਾਡਾ ਫਰਜ਼ ਹੀ, ਅਸੀਂ ਫਰਜ਼ ਨਿਭਾਇਆ ਵਾ ਜੀ ਆਪਣਾ ਜੀ।
ਬਿਲਕੁਲ ਜੀ, ਬਿਲਕੁਲ ਜੀ, ਇਹ ਅਸੀਂ ਇੱਕੋ ਕੈਟਾਗਰੀ ਆ ਸਾਡੀ। ਤੇ ਸਪੋਰਟ ਜਿੰਨੇ ਵੀ ਮੇਰੇ ਵੀਰ ਆ, ਕਬੂਤਰਬਾਜ਼ ਵੀਰ ਭਰਾ, ਸਾਰੇ ਸਪੋਰਟ ਕਰਿਓ ਜਸਦੀਪ ਭਾਈ ਨੂੰ ਵੀ, ਤੇ ਨਾਲ ਸਾਡੇ ਜੀ ਰਣਵੀਰ ਭਾਜੀ ਹੋਣੀ ਆ, ਠੀਕ ਆ, ਤੇ ਆਪਣੇ ਅਲੀ ਭਾਜੀ ਹੋਣੀ ਜਿਨ੍ਹਾਂ ਦੇ ਪ੍ਰੋਡਕਟ ਧਾਰੀਵਾਲ ਤੋਂ, ਉਹਨਾਂ ਨੂੰ ਵੀ ਸਪੋਰਟ ਕਰਿਓ। ਉਹਨਾਂ ਦੇ ਪ੍ਰੋਡਕਟ ਅਸੀਂ ਯੂਜ਼ ਕੀਤੇ ਆ ਤੇ ਬੜਾ ਵਧੀਆ ਰਿਜ਼ਲਟ ਆਇਆ। ਤੇ ਅਲੀ ਭਾਈ ਉਹਨਾਂ ਦੇ ਪ੍ਰੋਡਕਟਾਂ ਦੇ ਸਦਕਾ ਹੀ ਅਸੀਂ ਚੈਂਪੀਅਨ ਹੋਏ ਆ ਜੀ। ਆਲ ਅੰਮ੍ਰਿਤਸਰ ਦੇ ਵਿੱਚ ਫਸਟ ਪ੍ਰਾਈਜ਼ ਲੱਗਾ ਵਾ ਛੱਤ ਪ੍ਰਦੀਪ ਕੈਰੋਂ ਉਸਤਾਦ ਜੀ ਨਾਲ ਤੋਂ, ਠੀਕ ਹੈ ਜੀ। ਧੰਨਵਾਦ ਜੀ।
ਲੋ ਜੀ, ਸਨਮਾਨ ਕਰਨ ਲੱਗੇ ਨੇ ਜੀ ਉਸਤਾਦ ਜੀ ਹੁਣੀ।
ਚਲੋ ਚਲੋ, ਕੀ ਕਰਨਾ ਜੀ ਉਸਤਾਦ ਜੀ?
ਲੋ ਜੀ,
ਦੱਸੋ ਉਸਤਾਦ ਜੀ ਹੁਣੀ, ਇਹਨਾਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਆ ਲੋ ਜੀ, ਮਾਨ ਸਨਮਾਨ ਕੀਤਾ ਜਾ ਰਿਹਾ ਏ, ਠੀਕ ਹੈ ਜੀ।
ਤਾੜੀਆਂ ਮਾਰ ਦਿਓ ਜੀ।
ਜੈ ਪੀਰਾਂ ਦੀ ਜਿਹੜੀ ਸ਼ੀਲਡ ਉਡਾਈ ਗਈ ਸੀ ਉਹਦੇ 'ਚ, ਠੀਕ ਹੈ ਜੀ।
ਸਨੈਪ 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 ਇੱਧਰ ਜੀ ਉਸਤਾਦ ਜੀ, ਆਸ਼ੂ ਉਸਤਾਦ ਜੀ ਸਨੈਪ, ਕੁਲਵੰਤ ਸਿੰਘ ਚੀਮਾ ਉਸਤਾਦ ਜੀ ਇੱਧਰ, ਸਨੀ ਉਸਤਾਦ ਜੀ ਸਾਹਮਣੇ,
ਲੋ ਉਸਤਾਦ ਜੀ,
ਆ ਹੱਥ ਲਾ ਉਸਤਾਦ ਮਾੜਾ ਜਿਹਾ।
ਉਸਤਾਦ ਜੀ ਸਾਹਮਣੇ ਇੱਧਰ ਜੀ, ਸਾਹਮਣੇ ਮੇਰੇ ਭਰਾ।
ਲਓ ਵੀ ਖੁਸ਼ ਵੀਰ ਦਾ।
ਠੀਕ ਹੈ ਜੀ।
ਲੋ ਜੀ, ਇਹ ਮਾਨ ਸਨਮਾਨ ਅੱਗੋਂ ਆਇਓ ਜੀ। ਦੂਸਰੇ ਵੀਰ ਹੁਣੀ ਕਿਹੜੇ ਆ?
ਲਓ ਜੀ ਨੋਨੇ ਵੀਰ ਜੀ ਆਓ।
ਆਓ ਜੀ ਨੋਨੇ ਵੀਰ ਜੀ ਹੁਣੀ। ਲੋ ਜੀ, ਨੋਨੇ ਵੀਰ ਜੀ ਹੁਣਾਂ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਵਾ, ਠੀਕ ਹੈ ਜੀ। ਇਹ ਜਿਹੜਾ ਟੂਰਨਾਮੈਂਟ ਕਰਾਇਆ ਗਿਆ ਸੀ ਕਮੇਟੀ ਮੈਂਬਰਾਂ ਨੇ, ਠੀਕ ਹੈ ਜੀ।
ਸੇਮਾ ਵੀਰ,
ਇਹ ਸੇਮੇ ਵੀਰ ਜੀ ਨਾਲ ਮਾਨ ਸਨਮਾਨ ਕੀਤਾ ਗਿਆ ਜੀ। ਆਸ਼ੂ ਉਸਤਾਦ ਜੀ ਹੁਣੀ, ਜੀਓ ਉਸਤਾਦ ਜੀ ਹੁਣੀ, ਕੁਲਵੰਤ ਸਿੰਘ ਚੀਮਾ ਉਸਤਾਦ ਜੀ ਹੁਣੀ, ਸੰਨੀ ਉਸਤਾਦ ਜੀ ਹੁਣੀ ਨਾਗਾ ਪਿੰਡ ਤੋਂ।
ਠੀਕ ਹੈ ਜੀ।
ਸਨੈਪ ਕਰਾ ਲਿਓ ਸੰਨੀ ਉਸਤਾਦ ਜੀ।
ਹਾਂਜੀ ਕਾਕੂ ਵੀਰ ਜੀ, ਕਰੋ ਅਗਲਾ ਨਾਮ ਅਨਾਉਂਸ ਜੀ।
ਲਓ ਜੀ ਆਪਣੇ ਜੀਓ ਉਸਤਾਦ ਹੋਣਾ।
ਹਾਂਜੀ ਜੀ, ਅੱਗੋਂ ਜਿਹੜਾ ਵਾ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾਏਗਾ ਸਾਡੇ ਜੀਓ ਉਸਤਾਦ ਜੀ ਹੁਣਾਂ ਦਾ,
ਲੋ ਜੀ, ਜਿਨ੍ਹਾਂ ਦਾ ਬਹੁਤ ਵੱਡਾ।
ਕਿਉਂਕਿ ਜਿਹੜਾ ਟੂਰਨਾਮੈਂਟ ਪਿਆ ਵਾ ਉਹਦੇ ਵਿੱਚ।
ਮੇਨ ਉਪਰਾਲਾ ਇਹਨਾਂ ਦਾ ਜੀ।
ਮੇਨ ਉਪਰਾਲਾ ਜੋ ਹੀ ਉਸਤਾਦ ਜੀ ਹੁਣਾਂ ਦਾ, ਜੀਓ ਉਸਤਾਦ ਜੀ ਹੁਣਾਂ ਦਾ ਬਹੁਤ ਸੋਹਣਾ ਉਪਰਾਲਾ ਸੀ, ਠੀਕ ਹੈ ਜੀ। ਤੇ ਲਓ ਜੀ, ਕਰੋ ਜੀ ਉਸਤਾਦ ਸਾਹਿਬਾਨ ਜੀ ਦਾ ਜੀ ਮਾਨ ਸਨਮਾਨ।
ਆਸ਼ੂ ਉਸਤਾਦ ਜੀ ਸੁਲਤਾਨਵਿੰਡ ਤੋਂ, ਨਾਲ ਸਾਡੇ ਕੁਲਵੰਤ ਸਿੰਘ ਚੀਮਾ ਸਾਹਿਬ, ਸੰਨੀ ਉਸਤਾਦ ਜੀ ਹੋਣੀ,
ਤਾੜੀ ਜ਼ਰੂਰ ਮਾਰ ਦਿਓ ਮੇਰੇ ਵੀਰ ਸਾਰੇ ਖਿੱਚ ਕੇ।
ਲੋ ਜੀ, ਗੋਲਡੀ ਭਾਜੀ
ਖਲੀਫਾ ਸਾਡੇ, ਸਭ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਆਜੋ, ਗੋਲਡੀ ਭਾਜੀ।
ਸਨੈਪ ਕਰਾ ਲਓ ਪਹਿਲਾਂ ਇੱਕ ਮਿੰਟ। ਕਾਕੂ ਵੀਰ, ਕਾਕੂ ਗਾੜੀ ਆਈ, ਸਨੈਪ ਕਰਾ ਲਾ ਨਾਲ ਮੇਰਾ, ਸਨੈਪ ਕਰਾ ਲਾ ਨਾਲ।
ਕਾਕੂ ਵੀਰੇ ਅੱਗੇ ਹੋ।
ਲੋ ਜੀ, ਸਭ ਦੀ ਮੌਜੂਦਗੀ ਦੇ ਵਿੱਚ ਸਨਮਾਨ ਜਿਹੜਾ ਵਾ ਉਹ ਕੀਤਾ ਗਿਆ ਵਾ ਜੀ।
ਠੀਕ ਹੈ ਜੀ।
ਆਸ਼ੂ ਉਸਤਾਦ ਜੀ ਸਾਹਮਣੇ, ਕਾਕੂ ਭਾਈ। ਤੇ ਸੀਨੀਅਰਸ ਦਾ ਮਾਨ ਸਨਮਾਨ ਹੋਵੇ ਤੇ ਹੌਸਲਾ ਅਫਜ਼ਾਈ ਹੁੰਦੀ ਆ। ਅੱਗੇ ਤੋਂ ਵੀ ਜਿਹੜਾ ਸ਼ੌਂਕ ਹੈ ਜੀਓ ਉਸਤਾਦ ਜੀ ਹੁਣੀ ਵਧੀਆ ਕਰਾਉਣਗੇ ਜੀ। ਠੀਕ ਹੈ ਜੀ,
ਸਾਡਾ ਆਸ਼ੀਰਵਾਦ ਹੈ ਜੀ ਇਹਨਾਂ ਤੇ, ਬਹੁਤ ਚੰਗੇ ਮੁੰਡੇ ਹੈਗੇ ਸਾਰੇ ਤੇ ਸਾਡੇ ਭਰਾ ਨੇ।
ਸਾਡਾ ਆਸ਼ੀਰਵਾਦ ਹੈ ਇਹਨਾਂ ਨਾਲ। ਔਰ ਇਹ ਦੋ ਵੀਰ ਮੁੱਖ ਪ੍ਰਧਾਨ ਨੇ, ਸਾਡੇ ਵੀਰ ਨੇ, ਠੀਕ ਹੈ ਜੀ।
ਬਿਲਕੁਲ ਜੀ,
ਇਹ ਮੇਰਾ ਛੋਟਾ ਵੀਰ ਤੇ ਇਹ ਮੇਰਾ ਵੱਡਾ ਵੀਰ ਆ। ਔਰ ਇਹਨਾਂ ਨੇ ਤਹਿ ਦਿਲੋਂ ਤਹਿ ਦਿਲੋਂ ਪੂਰੀ ਰੂਹ ਨਾਲ ਹੁਣ ਤੱਕ ਸ਼ੌਂਕ ਕਰਾਇਆ ਔਰ ਇਸ ਟੂਰਨਾਮੈਂਟ ਨੂੰ ਅੱਜ ਦੇ ਦਿਨ ਤੱਕ ਨੇਪਰੇ ਚੜਾਇਆ। ਦੋਵਾਂ ਨੂੰ ਸ਼ਾਬਾਸ਼।
ਲੋ ਜੀ, ਇੱਕ ਆਪਣਾ ਅਨਾਉਂਸਮੈਂਟ ਹੋਰ ਜੀ।
ਸ਼ਾਬਾਸ਼ ਹੈ ਜੀ। ਇੱਕ ਮਿੰਟ, ਇੱਕ ਅਨਾਉਂਸਮੈਂਟ ਸਾਰੀ ਜਿਹੜੀ ਅਸੀਂ ਤੁਹਾਨੂੰ ਕਹੀ ਸੀ, ਉਹ ਤੁਸੀਂ ਅਸੂ ਦੇ ਵਿੱਚ ਜਿਹੜਾ ਡਾਉਣਾ ਵਾ ਉਹ ਕਰ ਦਿਓ ਸਾਡੇ।
ਲੋ ਜੀ, ਹਾਂਜੀ, ਉਹੀ ਕਰਨ ਲੱਗਾ ਜੀ। ਲੋ ਜੀ, ਹਾਂਜੀ, ਆਪਣੇ ਚੀਮਾ ਸਾਹਿਬ ਹੋਣੀ ਵੀ ਮੌਜੂਦਗੀ ਜੇ, ਆਸ਼ੂ ਉਸਤਾਦ ਹੋਣਾ ਦੀ ਮੌਜੂਦਗੀ ਜੇ ਤੇ ਜੀਓ ਉਸਤਾਦ ਹੋਣਾ ਦੀ ਮੌਜੂਦਗੀ ਜੇ ਤੇ ਆਪਣਾ
ਪੁੱਤ ਪਿੱਛੇ ਹੋਈ ਯਾਰ ਤੁਸੀਂ।
ਆਹ ਡਿਪਟੀ ਵੀਰ ਜੀ ਹੋਣੀ, ਸੰਨੀ ਉਸਤਾਦ ਜੀ ਹੋਣੀ।
ਡਿਪਟੀ ਵੀਰ ਹੋਣੀ, ਰਾਜੂ ਉਸਤਾਦ ਕੁੰਡੀ ਵਾਲੇ ਦੇ ਖਲੀਫੇ। ਤੇ ਲੋ ਜੀ, ਆਪਾਂ ਅਸੂ ਦੀ ਵੀ ਇੱਕ ਅਨਾਉਂਸਮੈਂਟ ਕਰਨ ਦੇ ਜੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵੱਡੇ ਭਾਈ ਸਾਰੇ ਚੁੱਪ ਕਰ ਜਾਓ, ਅੱਸੂ ਦੀ ਸ਼ੀਲਡ ਅਨਾਉਂਸਮੈਂਟ ਹੋਣ ਲੱਗੀ, ਮੇਰਾ ਭਰਾ ਰੋਲਾ।
ਲੋ ਜੀ, ਅੱਜ ਜੈ ਪੀਰਾਂ ਦੇ ਨਾਂ ਤੇ ਅੱਜ ਹਾੜ ਦੇ ਪਹਿਲੇ ਐਤਵਾਰ ਦਾ ਟੂਰਨਾਮੈਂਟ ਉੱਡਿਆ ਸੀ। ਬਹੁਤ ਸੋਹਣਾ ਸ਼ੌਂਕ ਹੋਇਆ, ਬਹੁਤ ਸੋਹਣਾ ਸ਼ੌਂਕ ਸ਼ਿਕਾਰ, ਸਾਰੇ ਵੀਰਾਂ ਨੇ ਬਹੁਤ ਸੋਹਣਾ ਸ਼ੌਂਕ ਕੀਤਾ ਜੀ। ਤੇ ਆਪਣੇ ਜੀਓ ਉਸਤਾਦ ਹੋਣੀ, ਆਪਣਾ ਸੇਮੇ ਵੀਰ ਜੀ ਹੋਣੀ, ਗੋਲਡੀ ਵੀਰ ਹੋਣਾ ਦਾ ਬਹੁਤ ਬਹੁਤ ਇਹਦੇ ਵਿੱਚ ਹੌਸਲਾ ਖਿਡਾਰੀਆਂ ਨੂੰ ਦਿੰਦੇ ਹੋਏ ਬਹੁਤ ਸੋਹਣਾ ਕੱਪ ਉੱਡਿਆ ਜੀ ਆ ਦਾ ਅੱਜ ਦਾ। ਤੇ ਲੋ ਜੀ, ਅਸੀਂ ਅੱਗੇ ਹੁਣ ਇੱਕ ਅਸੂ ਦਾ ਟੂਰਨਾਮੈਂਟ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਲ ਸੁਲਤਾਨਵਿੰਡ।
ਅਨਾਉਂਸਮੈਂਟ ਇਹ ਕਰਨੀ ਆ। ਹਾਂਜੀ ਜੀ, ਅੱਸੂ ਦੇ ਸ਼ੌਂਕ ਦਾ ਜਿਹੜਾ ਵਾ ਉਹ ਹੁਣ ਦੱਸਣਗੇ ਕਾਕੂ ਵੀਰ ਜੀ ਹੋਣੀ।
ਲੋ ਜੀ, ਅੱਜ ਅਸੂ ਦਾ ਟੂਰਨਾਮੈਂਟ ਅਨਾਉਂਸ ਕੀਤਾ ਸੀ, ਉਹਦੇ ਵਿੱਚ ਆਪਣਾ ਕਵਰ ਬਾੜ ਪੀਜੇ ਨਾਲੋਂ ਬਹੁਤ ਬਹੁਤ ਸਾਨੂੰ ਹੌਸਲਾ ਮਿਲਦਾ ਹੋਇਆ। ਵੀਰ ਜੀ ਉਹਨਾਂ ਨੇ ਹਜ਼ਾਰ ਰੁਪਿਆ ਅਨਾਉਂਸਮੈਂਟ ਕੀਤੀ ਜੀ ਹਿੱਟ ਕਬੂਤਰ ਦੀ, ਤੇ ਜੇ
J D S
J D S P B zero two
two ਵਾਲੇ ਵੀਰ ਜੀ ਉਹਨਾਂ ਨੇ ਪ੍ਰਾਈਜ਼ ਦੇਣਗੇ ਜੀ, ਜਿਹੋ ਜਿਹਾ ਮਰਜ਼ੀ ਪ੍ਰਾਈਜ਼ ਦੇਣ ਹਿੱਟ ਕਬੂਤਰ ਦਾ।
ਸ਼ੀਲਡ ਦਵਾਂਗੇ ਜੀ, ਸ਼ੀਲਡ ਦਿੱਤੀ ਜਾਊਗੀ ਹਿੱਟ ਕਬੂਤਰ ਨੂੰ।
ਅਸੀਂ ਇਹ ਤੇ ਕਲੈਰੀਫਾਈ ਜਿਹੜਾ ਵਾ ਕਰ ਦਿੰਨੇ ਆ ਜੀ। ਇਹ ਇਦਾਂ ਵਾ, ਜਿਹੜਾ ਵੀ ਅੱਸੂ ਦੇ ਵਿੱਚ ਜੀਓ ਉਸਤਾਦ ਜੀ ਹੋਣੀ ਤੇ ਨਾਲ ਸਾਡੇ ਕੁਲਵੰਤ ਸਿੰਘ ਚੀਮਾ ਉਸਤਾਦ ਜੀ ਹੋਣੀ, ਸੰਨੀ ਉਸਤਾਦ ਜੀ ਹੋਣੀ, ਪਿੱਛੇ ਸਾਡੇ ਖਲੀਫਾ ਸਾਹਿਬ ਰਾਜਨ ਵੀਰ ਜੀ ਹੋਣੀ, ਠੀਕ ਹੈ ਜੀ, ਸਾਡੇ ਆਸ਼ੂ ਉਸਤਾਦ ਜੀ ਹੋਣੀ ਸੁਲਤਾਨਵਿੰਡ ਤੋਂ, ਡਿਪਟੀ ਵੀਰ ਜੀ ਹੋਣੀ, ਨਿੰਮੇ ਵੀਰ ਜੀ ਹੋਣੀ, ਇਹਨਾਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਹੇਠ ਕਬੂਤਰ ਦੇ ਉੱਤੇ ਹਜ਼ਾਰ ਰੁਪਇਆ ਇਨਾਮ ਕਵਰ ਬਾੜ ਪਿਜਨ ਵੱਲੋਂ ਹੋਏਗਾ ਤੇ ਜਿਹੜਾ ਨਾਲ ਕੱਪ ਦਿੱਤਾ ਜਾਏਗਾ ਉਹ J D S P B zero two ਵੱਲੋਂ ਦਿੱਤਾ ਜਾਏਗਾ
ਠੀਕ ਹੈ ਜੀ। ਆ ਵਿੱਕੀ ਵੀਰ ਜੀ ਹੁਣੀ ਆਪਣੇ, ਇਹ ਹਰਮਨ ਆਪਣਾ ਛੋਟਾ ਵੀਰ।
ਇਹ ਜਿੰਨੀ ਕਲੀ ਦਾ ਬੱਚਾ, ਦੋ ਕਲੀ ਦਾ ਬੱਚਾ, ਉਹ ਜਿੰਨੀ ਮਰਜ਼ੀ ਪਰਵਾਜ਼ ਕਰੇ, ਉਹਦੇ ਉੱਤੇ ਨਾਮ ਮੇਰਾ ਤੇ ਮੇਰੇ ਉਸਤਾਦ ਸੀਨੀਅਰ ਉਸਤਾਦ ਸਾਹਿਬਾਨ ਜੀਓ ਉਸਤਾਦ ਹੋਣਾ ਵੱਲੋਂ ਹੋਏਗਾ।
ਜੀ। ਜੀ ਉਸਤਾਦ ਜੀ ਨਾਲ ਵੱਲੋਂ
ਤੇ ਉਹ
ਮਾਰੇ ਉਸਤਾਦ ਦੇ ਖਲੀਫਾ ਕਾਕੂ ਤੇ ਜੀਓ ਉਸਤਾਦ ਹੋਣਾ ਦੇ ਬੱਚੇ ਦਾ ਨਾਮ ਸਾਡੇ ਵੱਲੋਂ ਹੋਏਗਾ ਜੀ।
ਤਾੜੀਆਂ ਮਾਰ ਦਿਓ ਜੀ, ਤਾੜੀਆਂ। ਸਪੋਰਟ ਕਬੂਤਰ ਬਾਈ ਨੂੰ ਸਪੋਰਟ।
ਕਾਕੂ ਵੀਰ ਜੀ, ਉਹਦੀ ਐਂਟਰੀ ਕਿੰਨੀ ਆ?
ਉਸਤਾਦ ਜੀ, ਇਹ ਤੇ ਹੁਣ ਸਾਰੇ ਕਮੇਟੀ ਮੈਂਬਰ ਬਹਿ ਕੇ ਵੇਖ ਕੇ ਸਾਰਾ ਬਕਬਾ ਕੱਢ ਕੇ ਤੇ ਇਹ ਵੀ ਲੌਸਮੈਂਟ ਕਰ ਦਿੱਤੀ ਜਾਏਗੀ।
ਠੀਕ ਹੈ ਜੀ, ਜਿਹੜੀ ਉਹਦੀ ਮਤਲਬ ਹੈਗੀ ਆ ਕਿਹੜਾ ਕਿਹੜਾ ਏਰੀਆ,
ਉਹਦੀ ਏਰੀਆ ਦੀ ਏਰੀਆ ਦੀ ਲਿਮਟ ਜਿਹੜੀ ਹੋਏਗੀ, ਏਰੀਆ ਦੀ ਲਿਮਟ ਸੁਲਤਾਨਵਿੰਡ ਆਲ, ਉਸਤਾਦੀ ਸ਼ਗਿਰਦੀ ਵਾਲਾ ਖੁੱਡਾ ਹੋਵੇ, ਆਲ ਸੁਲਤਾਨਵਿੰਡ, ਕੋਈ ਪਾਰ ਨਹਿਰੋਂ ਪਾਰ ਨਹੀਂ ਜਾਵਾਂਗੇ ਜੀ ਤੇ ਉਧਰੋਂ ਦਬੁਰਜੀ ਨਹੀਂ ਟੱਪਾਂਗੇ।
ਮਤਲਬ ਸੁਲਤਾਨਵਿੰਡ ਪਿੰਡ ਦੇ, ਜਿੱਦਾਂ ਕਿ ਪੀਰਾਂ ਵਾਲੀ ਸ਼ੀਲਡ ਜਿੱਦਾਂ ਉੱਡੀ ਆ, ਉਦਾਂ ਹੀ ਉਹ ਵੀ ਸ਼ੀਲਡ ਉੱਡੇਗੀ।
ਹਾਂਜੀ, ਸੁਲਤਾਨਵਿੰਡ ਪਿੰਡ ਜੈ ਪੀਰ, ਹਾਂਜੀ ਉੱਡੇਗੀ, ਜੈ ਪੀਰਾਂ ਦੇ ਨਾਂ ਤੇ ਹੀ ਉਹ ਵੀ ਸ਼ੀਲਡ ਅਸੂ ਦੀ ਉੱਡੇਗੀ।
ਠੀਕ ਹੈ ਜੀ, ਵੀਰ ਜੀ ਹੁਣਾਂ ਨੇ ਦੱਸਤਾ ਜੇ, ਅਨਾਉਂਸ ਕਰਤਾ ਜੇ ਅਸੂ ਦੀ ਸ਼ੀਲਡ ਦਾ ਵੀ, ਤੇ ਬਾਕੀ ਜੋ ਵੀ ਉਹਦੀ ਐਂਟਰੀ ਫੀਸ ਹੋਊਗੀ ਉਹ ਤੁਹਾਨੂੰ ਦੱਸੀ ਜਾਏਗੀ। ਠੀਕ ਹੈ ਜੀ।
ਬਸ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ, ਤਾੜੀਆਂ ਮਾਰ ਦਿਓ ਜੀ।
ਆ ਲੋ ਜੀ, ਜਿਹੜੇ ਵੀਰ ਆ ਲੋ ਜੀ।
ਲਓ ਜੀ, ਡਿਪਟੀ ਵੀਰ ਹੋਣੀ, ਉਸਤਾਦ ਰਾਜੂ ਉਸਤਾਦ ਕੁਲਫੀ ਵਾਲੇ ਦੇ ਖਲੀਫਾ ਜੀ।
ਬਹੁਤ ਬਹੁਤ ਧੰਨਵਾਦ, ਬੜਾ ਸੋਹਣਾ ਸ਼ੌਕ ਕਰਾਇਆ ਸਾਰਿਆਂ ਨੇ।
ਇੱਧਰ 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 ਸਨੈਪ ਆ ਜਾਊਗੀ ਸਾਰਿਆਂ ਦੀ। ਸੰਨੀ ਭਾਈ ਨੂੰ ਵੀ ਨਾਲ ਖੜਾ ਮੈਂ, ਸਨੈਪ ਸਭ ਦੀ ਆ ਜਾਏਗੀ।
ਆ ਪਾਣੀ ਲੈ,
ਇੱਕ ਮਿੰਟ, ਇੱਕ ਮਿੰਟ।
ਉਹ ਪਾਣੀ ਲਿਆ ਓਏ ਕਾਕਾ।
ਇਹ ਸਾਹਮਣੇ ਵੱਡੇ ਭਾਈ ਅਸ਼ੂ ਉਸਤਾਦ ਜੀ।
ਹਾਂਜੀ
ਉਸਤਾਦ ਲੈ ਪਾਣੀ।
ਕਾਕੂ ਵੀਰ ਜੀ, ਆ ਲੋ ਜੀ, ਹੁਣ ਜੀਓ ਉਸਤਾਦ ਜੀ ਕਰਨਗੇ ਅਨਾਉਂਸ ਵੀ ਕਿਹਨੂੰ ਸਨਮਾਨ ਕਰਨਾ ਵਾ। ਹਾਂਜੀ ਉਸਤਾਦ ਜੀ।
ਆਪਾਂ
ਠੀਕ ਹੈ ਜੀ, ਜਿਹਦਾ ਬਹੁਤ ਸੰਯੋਗ ਆ। ਠੀਕ ਹੈ ਜੀ, ਜਿਸ ਵੀਰ ਨੇ ਸਾਰੀਆਂ ਅਨਾਉਂਸਮੈਂਟਾਂ ਕੀਤੀਆਂ ਨੇ ਤੇ ਸ਼ੀਲਡ ਬਾਰੇ ਵੀ, ਅਸੂ ਦੀ ਸ਼ੀਲਡ ਬਾਰੇ ਵੀ ਅਨਾਉਂਸ ਕੀਤਾ ਵਾ। ਠੀਕ ਹੈ ਜੀ।
ਬਿਲਕੁਲ ਜੀ, ਕਾਕੂ ਵੀਰ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ, ਤਾੜੀਆਂ ਮਾਰ ਦਿਓ ਜੀ। ਠੀਕ ਹੈ ਜੀ, ਇਹ ਮਾਨ ਸਨਮਾਨ ਬੜੇ ਜ਼ਰੂਰੀ ਆ। ਇਹਦੇ ਨਾਲ ਜਿਹੜੇ ਸੀਨੀਅਰ ਉਸਤਾਦ ਸਾਹਿਬਾਨ ਜੀ ਆ, ਉਹਨਾਂ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਆ ਤੇ ਗਾੜੀ ਸ਼ੌਂਕ ਵੀ ਵੱਡਾ ਹੋਏਗਾ।
ਉਹ ਭਾਜੀ, ਉਹ ਮੇਰੀ ਗੱਲ ਸੁਣੋ, ਕੱਲੀ ਮੇਰੇ ਆ ਪੁੱਤਰ ਦੀ ਨਹੀਂ ਹੌਸਲਾ ਅਫਜ਼ਾਈ ਹੋ ਰਹੀ ਹੈ, ਨਾਲ ਮੇਰੇ ਬੱਬਰ ਸ਼ੇਰ ਦੀ ਵੀ ਹੋ ਰਹੀ ਜੇ।
ਇਹ
ਲੋ ਜੀ, ਆ ਵੇਖ ਲਓ ਜੀ,
ਲੋ ਜੀ, ਇਹ
ਭਤੀਜਾ ਜੀ,
ਨਾਲ
ਸਾਡਾ
ਕਾਕੂ ਦਾ ਭਤੀਜਾ।
ਠੀਕ ਹੈ ਜੀ ਭਤੀਜਾ ਸਾਡਾ, ਇਹਨਾਂ ਦੀ ਵੀ ਪੂਰੀ ਰਹਿਨਮਾਈ, ਪੂਰਾ ਸ਼ੌਂਕ ਨੂੰ ਉੱਪਰ ਤੱਕ ਖੜਨਗੇ। ਠੀਕ ਹੈ ਜੀ,
Best of luck, best of luck.
ਫੜਾ ਦੇ shield. ਆ ਲੋ ਜੀ, ਠੀਕ ਹੈ ਜੀ।
ਬਾਜੀ ਹੋ ਗਏ ਮਾਨ ਸਨਮਾਨ, ਰਹਿ ਗਿਆ ਕੋਈ? ਆਓ ਆਓ, ਲਿਆਓ ਲਿਆਓ ਜੀ, ਆਓ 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 ਸੋਨੂ ਭਾਈ, ਆਓ ਇੱਧਰ ਆਓ।
ਲੋ ਜੀ,
ਓਏ ਆ ਜਾਓ ਯਾਰ, ਕੀ ਕਰਨੇ ਜੋ, ਆਓ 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 ਜੀ ਉਸਤਾਦ ਜੀ। ਸੋਨੂ ਭਾਈ ਕਿਉਂ ਸੰਗਣ ਦੇ, ਕੀ ਗੱਲ ਆ?
ਇਹ ਭਾਜੀ,
ਦੱਸ ਹੈ ਉਹ ਗੱਲ ਸੰਗਣਾ ਕਰਾ ਬਾਈ, ਇੱਧਰ ਆ ਕੇ ਮਾਨ ਸਨਮਾਨ ਲੈ ਆਪਣਾ ਜਿਹੜਾ ਹੈਗਾ ਵਾ। ਆਹੋ, ਇੱਕ ਮਿੰਟ, ਇੱਕ ਮਿੰਟ।
ਲਓ ਜੀ, ਇਹ ਆਪਣੇ
ਆ ਲੋ ਜੀ,
ਇਹ ਵੀ ਸੋਨੂ ਵੀਰ ਜੀ ਹੋਣੀ ਆ ਤੇ ਜੀਓ ਉਸਤਾਦ ਜੀ ਨਾਲ ਵੱਲੋਂ ਮਾਨ ਸਨਮਾਨ ਜਿਹੜਾ ਵਾ ਕੀਤਾ ਜਾਏਗਾ।
ਮਾਨਯੋਗ, ਇਹ ਮਾਨਯੋਗ ਆਪਣੇ ਮਾਣੇ ਸਾਹਿਬ ਬੈਜੀ ਮਾਲੇ ਦੇ ਖਲੀਫੇ ਸੋਨੂ ਵੀਰ ਜੀ, ਤੇ ਇਹਨਾਂ ਦਾ ਪੂਰਾ ਮਾਨ ਸਨਮਾਨ ਹੋ ਰਿਹਾ ਜੀ ਜੀਓ ਉਸਤਾਦ ਹੋਣੀ, ਸੰਨੀ ਵੀਰ ਹੋਣਾ ਵੱਲੋਂ ਜੀ ਤੇ ਨਾਲ ਕਾਕੂ ਵੱਲੋਂ।
ਆ ਲੋ ਜੀ।
ਸਾਹਮਣੇ ਜੀ, ਸਾਹਮਣੇ ਸਨੈਪ ਕਰਾ ਲਿਓ ਜੀ। ਕੁਲਵੰਤ ਸਿੰਘ ਚੀਮਾ ਸਾਹਿਬ ਨਾਲ ਹੋ ਜਾਓ। ਨਾਲ ਜੀਓ ਉਸਤਾਦ ਜੀ, ਪਲੀਜ਼ ਰਿਕੁਐਸਟ ਨਾਲ।
ਆਓ ਆਜੋ ਉਸਤਾਦ ਜੀ।
ਠੀਕ ਹੈ ਜੀ, ਵੀਡੀਓ ਤੋਂ ਲੈਨੇ ਆ ਇਜਾਜ਼ਤ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ। ਸ਼ੁਕ ਹਾਂਜੀ ਹਾਂਜੀ, ਇੱਕ ਨਾਮ ਹੋਰ ਹੈਗਾ ਜੇ
ਨਹੀਂ ਨਹੀਂ, ਇੱਕ ਹੈਗਾ ਜੀ,
ਜੇਰੀਆ
ਜੀ।
ਇਹ
ਸਾਹਿਬ, ਇੱਕ ਨਾਮ ਮੈਂ ਵੀ
ਹਾਂਜੀ
ਆਪਣੇ ਜੀ ਮੇਨ
ਮੈਂ ਵੀ ਕਰਨ ਲੱਗਾ ਵਾਂ।
ਹਾਂਜੀ ਹਾਂਜੀ ਹਾਂਜੀ
ਮੇਨ ਗੈਸਟ ਆਪਣੇ ਨਾਗਾ ਤੋਂ, ਬਹੁਤ ਹੌਸਲਾ, ਨਾਗਾ ਤੋਂ ਸੰਨੀ ਵੀਰ ਜੀ ਹੋਣੀ ਬਹੁਤ ਹੌਸਲਾ ਦਿੰਦੇ ਹੋਏ ਸਾਨੂੰ ਜੀ।
ਸੰਨੀ ਭਾਈ ਹੋਣੀ ਜੀ, ਸੰਨੀ ਉਸਤਾਦ ਜੀ ਹੋਣੀ।
ਇਹ ਇਹਨਾਂ ਦਾ ਮਾਨ ਸਨਮਾਨ ਜੀ, ਬਹੁਤ ਕਬੂਤਰ ਬਾਈ ਨੂੰ ਗਾੜੀ ਲੈ ਕੇ ਜਾ ਰਹੇ ਆ ਜੀ ਆ ਵੀਰ ਹੋਣੇ।
ਬਿਲਕੁਲ ਜੀ ਬਿਲਕੁਲ, ਸੰਨੀ ਉਸਤਾਦ ਜੀ ਨਾਲ ਮਾਨ ਸਨਮਾਨ ਕੀਤਾ ਯਾਰ।
ਬਿਲਕੁਲ ਜੀ ਬਿਲਕੁਲ,
ਤਾੜੀਆਂ ਮਾਰ ਦੋ ਮੇਰੇ ਭਰਾ ਯਾਰ ਸਾਰੇ।
ਤਾੜੀ ਜ਼ਰੂਰ ਮਾਰਿਆ ਕਰੋ ਮੇਰੇ ਵੀਰ ਇੱਕ ਵਾਰੀ।
ਇਹ ਮੇਨ ਅੱਜ ਅੱਜ ਦੇ ਸਾਡੇ ਮੇਨ ਚੀਫ ਗੈਸਟ ਆਏ ਜੀ ਨਾਗਾ ਤੋਂ ਚੇਚਾ ਸ਼ੀਲਡਾਂ ਵਾਸਤੇ ਜੀ, ਆਸ ਮੇਲੇ ਵਾਸਤੇ।
ਬਿਲਕੁਲ ਜੀ, ਇਹ ਚੀਫ ਗੈਸਟ ਨਾਲ ਸਾਡੇ ਕੁਲਵੰਤ ਸਿੰਘ ਚੀਮਾ ਉਸਤਾਦ
ਠੀਕ ਹੈ ਜੀ, ਨਾਗ ਪਿੰਡ ਜੋ ਕਿ ਮਜੀਠੇ ਦੇ ਕੋਲ ਆ।
ਹਾਂਜੀ, ਬਹੁਤ ਵਧੀਆ ਸ਼ੌਂਕ ਵੀ ਹੋਇਆ ਜੀ ਇਸ ਸੀਜ਼ਨ ਇਹਨਾਂ ਦਾ।
ਜੀ ਹੋਣੀ, ਆਸ਼ੂ ਉਸਤਾਦ ਜੀ ਹੋਣੀ।
ਡੱਕ ਬਾਈ ਡੱਕ ਆ ਪਿਛਲੇ ਹਫਤੇ ਇਹਨਾਂ ਨੇ ਹਾਰ ਦੇ, ਪਿਛਲੇ ਹਫਤੇ ਡੱਕ ਬਾਈ ਡੱਕ 'ਚ ਤਿੰਨ ਦਿਨਾਂ 'ਚ ਵਿਨ ਆਏ ਆ ਜੀ ਨਾਗਿਆਂ ਤੋਂ।
ਇੱਧਰ ਚਾਨਣੇ ਆਓ ਫਿਰ ਤੁਸੀਂ।
ਬਹੁਤ ਬਹੁਤ ਮੁਬਾਰਕਾਂ ਜੀ। ਉਸਤਾਦ ਜੀ ਹੁਣਾਂ ਦੇ ਪਰਿੰਦੇ ਵੀ ਵਿਖਾਵਾਂਗੇ ਤੇ ਛੱਤ ਦਾ ਸ਼ੌਂਕ ਵੀ ਕਰਾਵਾਂਗੇ ਵੀਰ ਹੁਣਾਂ ਦੀ ਜਾ ਕੇ। ਠੀਕ ਹੈ ਜੀ।
ਆਓ, ਮੈਂ ਤਾਂ ਕਹਿਣਾ ਇੱਥੇ ਸਾਹਮਣੇ ਲਗਾਤਾਰ ਆਏ ਤਿੰਨ ਦਿਨ ਤੁਸੀਂ ਐਵੇਂ ਨਹੀਂ ਵਾਈਟ ਇਹ।
ਹਾਂਜੀ ਉਸਤਾਦ ਜੀ।
ਇੱਕ ਮਿੰਟ ਸਾਹ ਜੀ, ਪਹਿਲਾਂ ਦੱਸੋ ਜੀ, ਇਹ ਮਤਲਬ ਦੋ ਉਸਤਾਦ ਜੀ ਹੋਣੀ ਸੁਲਤਾਨਵਿੰਡ ਤੋਂ, ਇਹਨਾਂ ਨੇ ਵੀ ਜਿਹੜਾ ਵਾ ਮਾਨ ਸਨਮਾਨ ਇਹ ਵੀਰ ਜੀ ਨਾਲ ਦਾ ਕੀਤਾ ਵਾ, ਠੀਕ ਹੈ ਜੀ। ਤੇ ਆਪਣੇ ਨਿੰਮੇ ਵੀਰ ਜੀ ਹੋਣੀ ਆ, ਤੇ ਉਹ ਛੱਤ ਦੇ ਉੱਤੇ ਜਿੰਨੀ ਵੀ ਮਿਹਨਤ ਇਹਨਾਂ ਨੇ ਕੀਤੀ ਆ।
ਉਹਨਾਂ ਦੇ ਉਸਤਾਦ ਵੀ ਨੇ, ਉਹਨਾਂ ਦੇ ਨਿੰਮੇ ਦੇ ਉਸਤਾਦ ਵੀ ਨੇ, ਮੇਰੇ ਪਲੇਠੀ ਦੇ ਸ਼ਾਗਿਰਦ ਵੀ ਨੇ, ਜਗਦੀਪ ਸਿੰਘ ਸੋਢੀ।
ਹਾਂਜੀ ਬਿਲਕੁਲ ਜੀ, ਪਲੇਠੀ ਦੇ ਸ਼ਾਗਿਰਦ ਆ ਜੀ, ਤੇ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ ਤੇ ਸਭ ਦੀ ਹਾਜ਼ਰੀ ਦੇ ਵਿੱਚ।
ਠੀਕ ਹੈ ਜੀ।
ਸਨੈਪ ਸਾਜੀ, ਸਨੈਪ ਸਨੈਪ ਸਾਹਮਣੇ ਜੀ।
ਲਓ ਲਓ ਲਓ।
ਲੋ ਜੀ, ਕਾਕੂ ਵੀਰ ਜੀ ਹੁਣਾਂ ਨੇ ਇੱਕ ਅਨਾਉਂਸਮੈਂਟ ਕਰਨੀ ਸੀ ਤੇ ਕਾਕੂ ਵੀਰ ਜੀ ਕਰਨਗੇ। ਹਾਂਜੀ ਕਾਕੂ ਵੀਰ ਜੀ, ਹਾਂਜੀ ਕਰੋ ਅਨਾਉਂਸਮੈਂਟ।
ਆਓ ਕਾਕੂ ਭਾਈ, ਕਿਹੜੀ ਅਨਾਉਂਸਮੈਂਟ ਤੁਹਾਡੀ ਵੀਰ ਜੀ? ਆਓ ਆਓ, ਇੱਕ ਮਿੰਟ, ਪਹਿਲਾਂ ਦੱਸੋ ਨਾ ਇਹਨੂੰ ਕਿਹੜੀ ਆ।
ਹਾਂਜੀ ਹਾਂਜੀ। ਆ ਲੋ ਜੀ, ਗੁਸਤਾਖੀ ਮਾਫ, ਇੱਕ ਨਾ ਨਿੱਕੀ ਜੀ ਗੱਲ ਰਹਿ ਗਈ ਸੀ, ਆਪਣੇ ਕਾਕੂ ਵੀਰ ਜੀ ਹੁਣੀ ਕਰਨ ਲੱਗੇ ਨੇ। ਠੀਕ ਹੈ ਜੀ, ਜਿਹੜੇ ਜਿਹੜੇ ਵੀਰ ਸ਼ੀਲਡਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ, ਉਹ ਵੀਰ ਇਸ ਗੱਲ ਤੇ ਗੌਰ ਕਰਿਓ ਮੇਰੇ ਵੀਰ। ਠੀਕ ਹੈ ਜੀ।
ਵੀਰ ਜੀ ਵੀਰ ਜੀ ਸਾਡੇ ਭਾਵੇਂ ਹਾੜ 'ਚ ਉੱਡਣ, ਜੇਠ 'ਚ ਉੱਡਣ ਜਾਂ ਅਸੂ 'ਚ, ਸਾਡੇ ਜੈ ਪੀਰਾਂ ਦੀ ਮੁਕਾਬਲੇ 'ਚੋਂ ਸ਼ੀਲਡਾਂ ਅਸੀਂ ਕੱਪ ਕਰਾਉਂਦੇ ਵੱਡੇ, ਠੀਕ ਆ ਜੀ।
ਹਾਂਜੀ ਕਾਕੂ ਵੀਰ ਜੀ।
ਉਹਦੇ ਵਿੱਚ ਅਸੀਂ ਇੱਕ ਅਨਾਉਂਸਮੈਂਟ ਕੀਤੀ ਆ ਜੀ ਅੱਜ ਸਾਰੇ ਉਸਤਾਦਾਂ ਦੀ ਮੌਜੂਦਗੀ 'ਚ, ਆਪਣਾ ਜੀਓ ਉਸਤਾਦ ਜੀ ਹੋਣੀ, ਲਾਲੀ ਸਾਜ ਜੀ ਚੀਮਾ ਜੀ, ਸੰਨੀ ਵੀਰ ਜੀ ਨਾਗਾ ਤੋਂ ਤੇ ਸੋਨੂ ਵੀਰ ਜੀ, ਇਹਨਾਂ ਦੀ ਮੌਜੂਦਗੀ 'ਚ ਜੀ ਅੱਜ ਅਸੀਂ ਇੱਕ ਵਿਚਾਰ ਕਰਕੇ ਤੇ ਅਗਾੜੀ ਵਧੇ ਆ ਜੀ। ਜਿਹੜਾ ਵੀ ਸਾਡੀਆਂ ਸ਼ੀਲਡਾਂ 'ਚ ਐਂਟਰੀਆਂ ਛੱਤ ਐਂਟਰ ਹੋਏਗੀ, ਉਹ ਛੱਤ ਤੋਂ ਵਨ ਟੂ ਵਨ ਮੁਕਾਬਲਾ ਕੋਈ ਵੀ ਨਹੀਂ ਹੋਏਗਾ। ਜਿਹਦਾ ਵਨ ਟੂ ਵਨ ਮੁਕਾਬਲਾ ਹੋਏਗਾ, ਉਹ ਸਾਡੇ ਟੂਰਨਾਮੈਂਟ 'ਚ ਉਹਦੀ ਛੱਤ ਕੱਟੀ ਜਾਏਗੀ, ਜਾਂ ਉਹ ਵੀਰ ਆਪਣੀਆਂ ਡਾਰਾਂ 'ਚ ਡਾਲੇ ਵਨ ਟੂ ਵਨ ਮੁਕਾਬਲਾ। ਐਤਵਾਰ ਵਾਲੇ ਦਿਨ ਉਹ ਛੱਤ ਤੋਂ ਵਨ ਟੂ ਵਨ ਮੁਕਾਬਲਾ ਕਿਸੇ ਦਾ ਨਹੀਂ ਹੋਏਗਾ।
ਠੀਕ ਹੈ ਵੀਰ ਜੀ, ਜਿੱਦਾਂ ਕਿ ਵੀਰ ਨੇ ਕਹਿਤਾ ਵਾ, ਬਾਜੀ ਕਿਸੇ ਨਾਲ ਨਹੀਂ ਖੇਡੀ ਜਾਊਗੀ। ਠੀਕ ਹੈ ਜੀ, ਤੇ ਬਸ ਸ਼ੀਲਡ ਦੇ ਵਿੱਚ ਹੀ ਜਿਹੜਾ ਹੋਏਗਾ, ਠੀਕ ਹੈ ਜੀ, ਸ਼ੀਲਡ ਦੇ ਵਿੱਚ ਹੀ ਐਂਟਰੀ ਕਰਾਈ ਜਾਏਗੀ। ਜੇ ਉਹਦੀ ਹੋਰ ਕਿਸੇ ਨਾਲ ਬਾਜੀ ਲੱਗੇਗੀ, ਠੀਕ ਹੈ ਜੀ, ਤੇ ਉਹਦਾ ਕੋਠਾ ਕੱਟ ਦਿੱਤਾ ਜਾਏਗਾ, ਸ਼ੀਲਡ 'ਚ ਕੋਠਾ ਨਹੀਂ ਲਿਆ ਜਾਏਗਾ।
ਉਹਦਾ ਸ਼ੀਲਡ 'ਚ ਨਹੀਂ ਲਿਆ ਜਾਏਗਾ।
ਜਿਹੜੀ ਉਹਦੀ ਐਂਟਰੀ ਆਈ ਆ, ਉਹ ਵਾਪਸ ਨਹੀਂ ਹੋਏਗੀ ਜੀ। ਠੀਕ ਹੈ ਜੀ,
ਉਹਦਾ ਇਹ ਹੈ ਜੀ ਫਾਇਦਾ ਇਹ ਆ, ਅਸੀਂ ਅਗਾੜੀ ਟੂਰਨਾਮੈਂਟ ਨੂੰ ਅੱਗੇ ਵਧਾਉਣਾ ਜੀ, ਸ਼ੌਂਕ ਨੂੰ ਅੱਗੇ ਵਧਾਉਣਾ। ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿਸੇ ਦੀ ਛੱਤ ਤੇ ਕੋਈ ਰਫੜ ਪਵੇ ਜਾਂ ਫੋਨ ਆਵੇ ਜੀ ਲੋ ਜੀ ਮੋਹਤਬਾਰ ਪਹੁੰਚਣ, ਉਹ ਮੌਕਾ ਨਾ ਹੀ ਆਵੇ ਜਿਹੜੇ ਮੋਹਤਬਾਰ ਕਿਸੇ ਦੀ ਛੱਤ ਤੇ ਉਦਾਂ ਜਾਣ ਗੇੜਾ ਮਾਰਨ। ਠੀਕ ਹੈ ਜੀ, ਇਸ ਕਰਕੇ ਵਨ ਟੂ ਵਨ ਮੁਕਾਬਲਾ ਅਸੀਂ ਨਹੀਂ ਵਿੱਚ ਐਡ ਕੀਤਾ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ। ਡਿਪਟੀ ਵੀਰ ਜੀ ਹੋਣੀ ਆ, ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਛੇ ਵਜੇ ਤੋਂ ਬਾਅਦ ਜਿਹੜਾ ਕਬੂਤਰ ਬੈਠੂਗਾ ਤੇ ਉਹਨੂੰ ਇਹ ਪੰਤਾਲੀ ਸੌ ਰੁਪਇਆ ਇਨਾਮ ਦੇਣਗੇ।
ਹੈਲੋ ਜੀ, ਠੀਕ ਹੈ ਜੀ, ਜਿਨ੍ਹਾਂ ਨੇ ਅਨਾਉਂਸ ਕੀਤੀ ਸੀ।
ਤੇ ਇਹ ਹਰ ਸਾਲ ਹੀ ਆ ਜੀ, ਹਾੜ ਦੇ ਪਹਿਲੇ ਐਤਵਾਰ।
ਹਰ ਪਹਿਲੇ ਐਤਵਾਰ ਜਿਹੜਾ ਵੀ
ਐਰਕੀ ਤੇ ਨਹੀਂ ਜੋ ਵੱਜੀ ਹਿੱਟ, ਅਗਲੇ ਸਾਲ ਮੇਰੇ ਭਰਾ ਸਾਰੇ ਮਿਹਨਤ ਕਰਨ ਤੇ ਹਿੱਟ ਪ੍ਰਵਾਜ ਲਿਆਉਣ।
ਲੋ ਜੀ ਕਾਕੂ ਵੀਰ ਜੀ, ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਜੇ?
ਵੀਰ ਜੀ ਆ, ਚਲੋ ਇਸ ਪੀਰ ਜੈ ਪੀਰਾਂ ਵਾਲੀ ਸ਼ੀਲਡ 'ਚ ਨਹੀਂ ਕਿਸੇ ਕੋ ਹਿੱਟ ਵੱਜੀ, ਹੁਣ ਇਹੀ ਨਾਮ ਹਾੜ ਦੇ ਪਹਿਲੇ ਐਤਵਾਰ ਜੈ ਪੀਰਾਂ ਦੇ ਮੇਲੇ ਤੇ ਹੀ ਇਹੀ ਨਾਮ ਜਿਹੜਾ ਕਬੂਤਰ ਹਿੱਟ ਕੱਢੂਗਾ ਪੰਜ ਛੇ ਵਜੇ ਤੋਂ ਬਾਅਦ, ਉਹਨੂੰ ਛੇ ਵਜੇ ਤੋਂ ਬਾਅਦ ਉਹਨੂੰ ਹੀ ਪੰਤਾਲੀ ਸੌ ਰੁਪਿਆ ਸਾਡਾ ਅੱਜ ਤੋਂ ਹੀ ਅਨਾਉਂਸਮੈਂਟ ਹੈਗੀ ਹੈ ਜੀ।
ਠੀਕ ਹੈ ਜੀ, ਸਾਰੇ ਵੀਰ ਤਗੜੇ ਹੋ ਗਏ ਹੁਣ।
ਤਗੜੇ ਇਹਦਾ ਕੀ ਆ, ਇਹਦਾ ਇਹ ਨਹੀਂ ਆ ਕੋਈ ਖਹਿਬਾਜੀ, ਇਹ ਕੋਈ ਖਹਿਬਾਜੀ ਨਾ ਨਹੀਂ ਆ ਜੀ।
ਠੀਕ ਹੈ ਜੀ, ਅਨਾਉਂਸਮੈਂਟ ਕਰਤੀ ਜੇ ਵੀਰ ਜੀ ਉਹਨਾਂ ਨੇ। ਨਾ ਨਾ, ਇਹ ਤੇ ਬਿਲਕੁਲ ਬਿਲਕੁਲ ਜੀ, ਇਹ ਕੋਈ ਖਹਿਬਾਜੀ ਨਹੀਂ ਆ, ਬਿਲਕੁਲ ਜੀ
ਦੋ ਮਿੰਟ, ਦੋ ਮਿੰਟ, ਹਾਂ, ਕੋਈ ਖਹਿਬਾਜੀ ਨਹੀਂ। ਉਹਨਾਂ ਕੀ ਹੋਊਗਾ, ਹਰ ਖਿਡਾਰੀ ਨੂੰ ਇੱਕ ਆਸ ਹੋਊਗੀ ਮੈਂ ਹਿੱਟ ਪ੍ਰਵਾਸ ਕਰਾਂ।
ਕਰਾਂ ਬਿਲਕੁਲ,
ਕੋਈ ਭਾਵੇਂ ਕੋਈ ਵੀਰ ਛੋਟਾ ਵਾ, ਕੋਈ ਸ਼ਗੀਰਦ ਆ, ਕੋਈ ਖਲੀਫਾ ਵਾ, ਭਾਵੇਂ ਕੋਈ ਉਸਤਾਦ ਆ, ਹਰ ਇੱਕ ਨੂੰ ਹੋਊਗਾ ਮੈਂ ਵੱਧ ਕੇ ਆਵਾਂ।
ਹਾਂਜੀ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਵੱਡੀ ਕਰਾਂ।
ਉਹਦਾ ਕੀ ਹੁੰਦਾ, ਇਹ ਇੱਕ ਕੋਈ ਬਾਏ ਤੜੀ ਬਾਜੀ ਨਹੀਂ ਆ ਕੋਈ ਉਦਾਂ।
ਬੁੰਡ ਮਾਰ ਯਾਰ, ਰਹਿਣ ਦੇ,
ਇਹ ਆਪਣੇ ਡਿਪਟੀ ਵੀਰ ਹੋਣਾ ਵੱਲੋਂ ਇਹ ਅਨਾਉਂਸਮੈਂਟ ਅੱਜ ਤੋਂ ਹੀ ਕਰ ਦਿੱਤੀ ਗਈ ਹੈ ਜੀ।
ਆਹ ਚੱਲ
ਤੇ ਸਾਰੇ ਵੀਰ ਮੇਰੇ ਜਿੰਨੇ ਵੀ ਵੀਹ ਕੋਠੇ ਵਾਲੇ ਆ ਸ਼ੀਲਡ 'ਚ ਐਂਟਰੀ ਸੀ, ਉਹੀ ਵੀਹ ਕੋਠੇ ਤਗੜੇ ਹੋ ਗਏ, ਅਗਲੀ ਵਾਰੀ ਤਿਆਰੀ ਕਰਕੇ ਹੋਰ ਤਗੜੇ ਹੋ ਗਏ ਆਓ।
ਬਿਲਕੁਲ ਜੀ ਬਿਲਕੁਲ, ਜਿੱਦਾਂ ਵੀਰ ਜੀ ਉਹਨਾਂ ਨੇ ਕਿਹਾ ਵਾ, ਠੀਕ ਹੈ ਜੀ, ਤੇ ਅਗਲੀ ਵਾਰੀ ਹੋਰ ਤਗੜੇ ਹੋ ਕੇ ਆਓ ਤੇ ਬਿਲਕੁਲ ਸੋਹਣੇ ਪਰਿੰਦੇ ਬਣਾਓ। ਠੀਕ ਹੈ ਜੀ, ਖੁਰਾਕ ਚਾਰੋ, ਪਤਾ ਲੱਗੇਗਾ ਮੈਦਾਨ ਦੇ ਵਿੱਚ ਹੀ।
ਮਿਹਨਤ ਅੱਛੀ ਕਰੋਗੇ ਤੇ ਫਲ ਅੱਛਾ ਮਿਲੇਗਾ।
ਠੀਕ ਹੈ ਜੀ, ਆ ਲੋ ਜੀ ਸੋਨੂ ਵੀਰ ਜੀ ਹੁਣੀ, ਹਾਂਜੀ ਹਾਂਜੀ, ਆ ਲੋ ਜੀ, ਆ ਲੋ।
ਆਓ ਜੀ,
ਇੱਥੇ ਬਣਾ ਲਓ।
ਇਹ ਜੀ ਆਪਣੇ ਦੋ ਯੂਟਿਊਬਰ ਵੀਰ ਹੋਣਾ ਦਾ ਅੱਜ ਮਾਨ ਸਨਮਾਨ ਹੋ ਰਿਹਾ ਜੀ, ਆਪਣੇ ਸੋਨੂ ਭਾਜੀ ਤੇ ਨਾ- ਸੰਨੀ ਵੀਰ ਨਾਗਾ ਤੋਂ ਕਵਰ ਬਾੜ ਪੀਜਨ
ਲੋ ਜੀ, ਅੱਜ ਅਸੀਂ ਦੋਵੇਂ ਯੂਟਿਊਬਰ ਭਰਾ ਪਹੁੰਚੇ ਹਾਂ ਤੇ ਜਿਹੜਾ ਮਾਨ ਸਨਮਾਨ ਜਿਹੜਾ ਵਾ ਸਾਡਾ ਤਹਿ ਦਿਲੋਂ ਧੰਨਵਾਦ ਹੈ ਜੀ ਵੀ ਜਿੰਨੇ ਵੀ ਕਮੇਟੀ ਮੈਂਬਰਾਂ ਨੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਅਸੀਂ ਦੋਵੇਂ ਯੂਟਿਊਬਰ ਅੱਜ ਇੱਥੇ ਕਵਰਿੰਗ ਕਰਨ
ਬਿਲਕੁਲ ਜੀ,
ਮੌਜੂਦ ਹੈਗੇ।
ਆਏ ਹਾਂ, ਮੌਜੂਦ ਹਾਂ, ਤੇ ਜਿਹੜਾ ਮਾਨ ਸਨਮਾਨ ਇਹਨਾਂ ਨੇ ਦਿੱਤਾ ਵਾ, ਇਹ ਤੋਂ ਵੱਡਾ ਕੁਝ ਨਹੀਂਗਾ, ਤੇ ਗਾਂਹ ਸ਼ੌਂਕ ਇਹਨਾਂ ਦਾ ਬਰਕਰਾਰ ਰਵੇ ਜੀ।
ਠੀਕ ਹੈ ਜੀ। ਵੱਡੀ ਸ਼ੀਲਡ ਵੀ ਹੋ ਸਕਿਆ ਤੇ ਵੱਡੀ ਸ਼ੀਲਡ ਦਾ ਵੀ ਤੁਹਾਨੂੰ ਦੋਵੇਂ ਚੈਨਲਾਂ ਤੇ ਸ਼ੌਂਕ ਕਰਾਇਆ ਜਾਏਗਾ ਜੀ, ਜਿਹੜੀ ਵੱਡੀ ਸ਼ੀਲਡਾਂ ਆਪਣੀਆਂ ਉੱਡੀਆਂ ਨੇ ਉਹਦਾ। ਠੀਕ ਹੈ ਜੀ, ਨਾ ਵੰਡ
ਸਾਰੇ
ਬਿਲਕੁਲ ਜੀ, J D S P B zero two ਤੇ ਕਵਰ ਬਾੜ ਪੀਜਨਸ।
ਸਮਾਗਮ 'ਚ।
ਠੀਕ ਹੈ ਜੀ,
ਠੀਕ ਹੈ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸ਼ੁਕਰੀਆ ਜੀ।
ਚਲਾ ਯਾਰ ਆਪਣਾ।
ਕਿੱਥੇ ਗਿਆ ਮੇਰਾ ਸ਼ੇਰ?